ਇਹਨਾਂ ਤੋਂ ਇੱਕ ਦਿਨ ਕਹਾ ਕੇ ਦਿਖਾ ਦਿਓ ਵੀ ਮੁਲਾਜ਼ਮ ਭਾਈ ਕੰਮ ਨਹੀਂ ਕਰਦੇ ਦਫ਼ਤਰਾਂ 'ਚ, ਕੰਮ ਤਾਂ ਕਰਨਾ ਚਾਹੀਦਾ। ਇਹ ਹੀ ਕਹਾ ਕੇ ਦਿਖਾ ਦਿਓ, ਹੋਰ ਤਾਂ ਛੱਡੋ। ਇਹ ਕਹਾ ਕੇ ਦਿਖਾ ਦਿਓ ਵੀ ਇੰਨੀ ਤਨਖਾਹ ਤੁਸੀਂ ਦਿੰਦੇ ਹੋ, ਸਾਰੇ ਮੁਲਕ ਨਾਲੋਂ ਪੰਜਾਬ ਦੇ ਮੁਲਾਜ਼ਮਾਂ ਦੀ ਡੇਢ ਗੁਣਾ ਤਨਖਾਹ ਹੈ, ਵੀ ਯਾਰ ਕੰਮ ਤਾਂ ਕਰ ਰਿਹਾ ਕਰੋ, ਇਹ ਕਹਾ ਕੇ ਦਿਖਾਓ। ਜਿਸ ਤਰ੍ਹਾਂ ਦੇ ਤੁਸੀਂ ਸ਼ੋਬੇ 'ਚੋਂ, ਉਹ ਸ਼ੋਬੇ 'ਚ ਜੋ ਮਰਜ਼ੀ ਹੋ ਜਾਵੇ, ਉੱਥੇ ਤੁਸੀਂ ਬੋਲਣ ਨੂੰ ਤਿਆਰ ਨਹੀਂ। ਫਿਰ ਤਾਂ ਤੁਸੀਂ ਦੂਜਿਆਂ ਨੂੰ, ਤੁਸੀਂ ਪੋਲੀਟੀਸ਼ੀਅਨ ਨੂੰ ਕਹਿਣ ਨੂੰ ਤਿਆਰ ਹੋ, ਤੁਸੀਂ ਪ੍ਰਸ਼ਾਸਨਿਕ ਅਧਿਕਾਰੀ ਨੂੰ ਕਹਿਣ ਨੂੰ ਤਿਆਰ ਹੋ, ਉਹ ਮਾੜੇ ਹੋਣਗੇ। ਤੁਸੀਂ ਕੀ ਕਰਿਆ? ਤੁਸੀਂ ਵੀ ਤਾਂ ਅਦਾਰੇ ਚਲਾਏ ਨੇ, ਉੱਥੇ ਚਲਾ ਕੇ ਦਿਖਾਉਂਦੇ। ਉੱਥੇ ਕਹੋ ਵੀ ਆਹ ਲਓ, ਆਹ ਕਰਕੇ ਦਿਖਾਇਆ। ਉਹ ਇੱਕ ਦਿਨ ਬੋਲ ਕੇ ਦਿਖਾਉਣ ਵੀ ਸਾਰਾ ਟੈਕਸ ਦਾ ਪੈਸਾ ਜਿਹੜਾ ਉਹ ਗਰੀਬ ਆਦਮੀ ਤੋਂ ਆ ਰਿਹਾ ਟੈਕਸ ਜ਼ਿਆਦਾ, ਅਤੇ ਇਹ ਜਿਹੜਾ ਮੁਲਾਜ਼ਮ ਅਤੇ ਪੈਨਸ਼ਨਰ ਉਹਨੂੰ ਸਾਰਾ ਪੈਸਾ ਜਾ ਰਿਹਾ, ਕਿਉਂਕਿ ਉਹ ਖੁਦ ਮੁਲਾਜ਼ਮ ਅਤੇ ਪੈਨਸ਼ਨਰ ਨੇ। ਉਹ ਕਹਿੰਦੇ ਨਾ ਇਹ ਨਹੀਂ ਬੋਲਣਾ। ਸੱਤਰ ਪਝੱਤਰ ਸਾਲ ਦੀ ਉਮਰ 'ਚੋਂ ਸਾਰੀ ਉਮਰ ਨੌਕਰੀਆਂ ਕਰਕੇ ਤੁਸੀਂ ਫੇਰ ਵੀ ਨਹੀਂ ਰੱਜੇ, ਤੁਹਾਡਾ ਫੇਰ ਵੀ ਪੇਟ ਨਹੀਂ ਭਰਿਆ। ਫਿਰ ਬਾਬਾ ਨਾਨਕ ਨੇ ਕਿਹਾ, ਭੁੱਖਿਆਂ ਭੁੱਖ ਨਾ ਉਤਰੇ ਜੇ ਬੰਨਾ ਪੁਰੀਆਂ ਪਾ। ਹੁਣ ਜਿਹੜੀ ਬੀਬੀ ਪੰਦਰਾਂ ਹਜ਼ਾਰ ਦਾ ਪਰਸ ਇੱਥੇ ਪਾਇਆ ਹੋਇਆ ਅਤੇ ਉਹ ਵੀ ਟਿਕਟ ਮੁਫਤ, ਕਾਹਦੇ ਵਾਸਤੇ ਮੁਫਤ? ਜਿਹੜੇ ਦੋ ਲੱਖ ਤਨਖਾਹ ਲੈ ਰਿਹਾ, ਢਾਈ ਲੱਖ ਜਾਂ ਪੈਨਸ਼ਨ ਲੈ ਰਿਹਾ, ਉਹਨੂੰ ਵੀ ਮੁਫਤ ਸਫ਼ਰ ਕਿਉਂ? ਤਿੰਨ ਸੌ ਯੂਨਿਟ ਬਿਜਲੀ ਦੇ ਮੁਫਤ। ਮੈਂ ਇਹ ਜੇ ਘਰੇ ਤਨਖਾਹ ਆ ਰਹੀ ਹੈ ਚਾਰ ਚਾਰ ਲੱਖ ਰੁਪਇਆ ਮਹੀਨਾ, ਮੀਟਰ ਫਿਰ ਦੋ ਦੋ ਲਵਾ ਲਏ, ਕਿਉਂਕਿ ਬਿਜਲੀ ਵੀ ਸਾਰੀ ਸਾਰੀ ਮੁਫਤ ਆ ਜੀ। ਇਹ ਹੱਦ ਹੈ। ਜਿਹੜੇ ਇਹ ਦਰਮਿਆਨਾ ਤਬਕਾ ਕਹਿੰਦਾ ਨਾ, ਉਹ ਜੀ ਉਹ ਫਲਾਣਾ ਲਾਲਚ ਕਰਦਾ ਫਲਾਣਾ, ਇਹਨਾਂ ਨੂੰ ਇੰਨੀਆਂ ਤਨਖਾਹਾਂ ਮਿਲ ਕੇ ਵੀ ਬਿਜਲੀ ਮੁਫਤ ਕਿਉਂ ਹੈ ਬਈ? ਕਿਉਂ ਮੁਫਤ ਦਿੱਤੀ ਜਾਵੇ? ਮੁਫਤ ਦਿਓ ਤੁਸੀਂ ਗਰੀਬ ਆਦਮੀ ਨੂੰ। ਸੋ ਇਸ ਕਰਕੇ ਆਪਾਂ ਨੂੰ ਲੋੜਵੰਦ ਨੂੰ ਦੇਣਾ ਹੁੰਦਾ, ਉਹ ਦੇਣਾ ਸਰਕਾਰ ਦੀ ਡਿਊਟੀ ਹੈ, ਕੋਈ ਬਖਸ਼ਿਸ਼ ਨਹੀਂ ਹੈ। ਉਹ ਗੱਲ ਵੱਖਰੀ ਹੈ ਵੀ ਸਰਕਾਰਾਂ ਨੂੰ ਦੇਣ ਵੇਲੇ ਵੀ ਉਹਨੂੰ ਲਾਲਚ ਦੇ ਰੂਪ 'ਚ ਦੇ ਰਹੇ ਨੇ, ਡਿਊਟੀ ਦੇ ਰੂਪ 'ਚ ਨਹੀਂ ਦੇ ਰਹੇ। ਕੋਈ ਸਰਕਾਰ ਨਹੀਂ ਦੇ ਰਹੀ। ਭਗਵੰਤ ਮਾਨ ਆਪਦੀ ਜੇਬ 'ਚੋਂ ਪੈਸੇ ਦੇ ਰਿਹਾ, ਬਾਦਲ ਸਾਹਿਬ ਨੇ ਆਪਦੇ ਆਪਦੇ ਉਸ ਤੋਂ ਜ਼ਮੀਨ ਤੋਂ ਪੈਸੇ ਦਿੱਤੇ ਨੇ ਜਾਂ ਆਪਦੀ ਇੰਡਸਟਰੀ 'ਚੋਂ ਪੈਸੇ ਦਿੱਤੇ ਨੇ, ਕੈਪਟਨ ਸਾਹਿਬ ਨੇ ਆਪਦੇ ਮਹਿਲ 'ਚੋਂ ਪੈਸੇ ਦਿੱਤੇ ਨੇ। ਪੈਸਾ ਤਾਂ ਸਰਕਾਰੀ ਖਜ਼ਾਨੇ ਦਾ ਹੈ, ਸਰਕਾਰੀ ਖਜ਼ਾਨੇ ਦਾ ਪੈਸਾ ਤੁਸੀਂ ਲੁਟਾ ਰਹੇ ਹੋ। ਤੁਹਾਡੀ ਡਿਊਟੀ ਉਹਦੀ ਜਾਇਜ਼ ਵਰਤੋਂ ਕਰਨੀ, ਇਹਨਾਂ ਨੂੰ ਕੋਈ ਨਹੀਂ ਪੁੱਛਣ ਵਾਲਾ ਵੀ ਤੁਸੀਂ ਨਜਾਇਜ਼ ਵਰਤੋਂ ਕਿਵੇਂ ਕਰੀ ਹੈ।
ਹੁਣ ਇਹੀ ਸਵਾਲ ਜੇ ਤੁਹਾਨੂੰ ਕੋਈ ਕਰ ਲਵੇ, ਤੁਸੀਂ ਵੀ ਰਿਟਾਇਰਮੈਂਟ ਦੇ ਇੰਨੇ ਪੈਸੇ ਲੈਂਦੇ ਹੋ, ਤੁਸੀਂ ਪੈਸੇ ਕੀ ਕਰਨੇ ਹੋ?
ਮੇਰੀ ਪੈਨਸ਼ਨ ਇੱਕ ਲੱਖ ਰੁਪਈਆ ਸੀਗੀ, ਜਿੱਦੇ ਚੰਨੀ ਸਾਹਿਬ ਦੀ ਸਰਕਾਰ ਆਈ ਉਹ ਇੱਕ ਲੱਖ ਅੱਠ ਹਜ਼ਾਰ ਹੋ ਗਈ ਉਹਨਾਂ ਦੇ ਜਾਂਦੇ ਤੱਕ। ਹੁਣ ਇੱਕ ਲੱਖ ਤਰਤਾਲੀ, ਸਾਢੇ ਤਰਤਾਲੀ ਹਜ਼ਾਰ ਹੋ ਗਈ ਜਿੱਦੇ ਦੇ ਆਏ ਨੇ। ਇਹ ਬੁੱਢਿਆਂ ਨੂੰ ਇੰਨੇ ਪੈਨਸ਼ਨ ਦੇਣ ਦਾ ਕੀ ਮਤਲਬ? ਇਹਦਾ ਮਤਲਬ ਜੇ ਮੇਰੀ ਪੈਨਸ਼ਨ ਵਧੀਆ, ਬਾਕੀਆਂ ਦੀ ਵੀ ਐਂ ਵਧੀਆ। ਦੂਜੇ ਪਾਸੇ ਅਸੀਂ ਨੌਜਵਾਨ ਲੜਕੇ ਲੜਕੀਆਂ ਤੁਹਾਡੇ ਵਰਗੇ ਨੇ, ਉਹਨਾਂ ਨੂੰ ਕਿਸੇ ਨੂੰ ਪੰਜ ਹਜ਼ਾਰ, ਕਿਸੇ ਨੂੰ ਦਸ ਹਜ਼ਾਰ, ਕਿਸੇ ਨੂੰ ਪੰਦਰਾਂ ਹਜ਼ਾਰ 'ਤੇ ਉਹਦੀ ਮੁੰਜ ਕੁੱਟ ਰਹੇ ਹੋ। ਜੇ ਤੁਹਾਡੇ ਕੋਲ ਪੈਸੇ ਹੈਗੇ ਨੇ, ਜਿਹਨੂੰ ਪੰਜਾਹ ਹਜ਼ਾਰ ਤੋਂ ਵੱਧ ਪੈਨਸ਼ਨ ਮਿਲਦੀ ਹੈ ਅਤੇ ਇੱਕ ਲੱਖ ਤੋਂ ਵੱਧ ਤਨਖਾਹ ਮਿਲਦੀ ਹੈ, ਉਹਨੂੰ ਕਹੋ ਵੀ ਅਸੀਂ ਹੁਣ ਉਹਦਾ ਖੋਹ ਤਾਂ ਸਕਦੇ ਨਹੀਂ ਤੁਸੀਂ, ਉਹਨੂੰ ਕਹੋ ਅਸੀਂ ਹੁਣ ਤੋਂ ਤੁਹਾਨੂੰ ਇੱਕ ਪੈਸਾ ਨਹੀਂ ਵਧਾਉਣਾ। ਪਹਿਲਾਂ ਅਸੀਂ ਆਹ ਜਿਹੜੇ ਨਵੇਂ ਲੜਕੇ ਲੜਕੀਆਂ ਨਾ, ਇਹਨਾਂ ਨੂੰ ਦਵਾਂਗੇ। ਕਹੋ ਨਾ, ਅਰੇ ਸਾਰੇ ਕਹਿਣ, ਸਾਰੇ ਵਿਦਵਾਨ ਇਹ ਕਹਿਣ ਵੀ ਅੱਜ ਤੋਂ ਵਧਾਉਣਾ ਬੰਦ ਕਰ ਦਿਓ। ਜਿੰਨੇ ਲੱਗੇ ਹੋਏ ਨੇ, ਜਿੰਨਿਆਂ ਨੂੰ ਪੈਨਸ਼ਨ ਮਿਲਦੀ ਹੈ, ਪੰਜਾਹ ਹਜ਼ਾਰ ਤੋਂ ਵੱਧ ਜਿਹਨੂੰ ਪੈਨਸ਼ਨ ਮਿਲਦੀ ਹੈ, ਇੱਕ ਲੱਖ ਤੋਂ ਵੱਧ ਤਨਖਾਹ ਮਿਲਦੀ ਹੈ, ਉਹਨੂੰ ਕਹੋ ਭਾਈ ਹੁਣ ਹੱਥ ਜੋੜੇ, ਅਜੇ ਸਾਡੇ ਕੋਲ ਪੈਸੇ ਨਹੀਂ, ਹਾਂ ਦਿਆਂਗੇ ਜਦ ਹੋਏ, ਅਜੇ ਨਹੀਂ ਹੈਗੇ, ਅਜੇ ਪਹਿਲਾਂ ਅਸੀਂ ਇਹਨਾਂ ਨੂੰ ਦੇਣੇ। ਤੁਸੀਂ ਸੁੱਕੇ ਦਰਖਤਾਂ ਨੂੰ ਪਾਣੀ ਪਾਈ ਜਾਂਦੇ ਹੋ, ਤੇ ਨਵੇਂ ਬੀਜ ਨੂੰ ਤੁਸੀਂ ਪੁੰਗਰਨ ਨਹੀਂ ਦੇ ਰਹੇ। ਇਹ ਬੇਇਨਸਾਫੀ ਹੈ, ਇਹ ਧੱਕਾ ਹੈ, ਧੱਕੇ ਦੀ ਜ਼ੋਰ ਦੀ ਰਮਾਈ ਜਾਂਦੀ ਹੈ। ਕਿਉਂ? ਮੁਲਾਜ਼ਮ ਇਕੱਠੇ ਨੇ, ਪੈਨਸ਼ਨ ਇਕੱਠੇ ਨੇ, ਸਾਨੂੰ ਆਹ ਵੀ ਦੇ ਦਿਓ, ਆਹ ਵੀ ਦੇ ਦਿਓ। ਸਿਹਤ ਸੇਵਾਵਾਂ ਸਾਨੂੰ ਮੁਫਤ। ਮੈਂ ਅੱਜ ਫੋਰਟਿਸ ਜਾ ਕੇ ਇਲਾਜ ਕਰਾਉਣਾ ਤਾਂ ਵੀ ਮੈਨੂੰ ਸਰਕਾਰ ਤੋਂ ਪੈਸਾ ਮਿਲੇਗਾ। ਗਰੀਬ ਆਦਮੀ ਨੂੰ ਸਰਕਾਰੀ ਹਸਪਤਾਲ 'ਚ ਇਲਾਜ ਨਹੀਂ ਮਿਲਦਾ, ਉਹ ਕੰਮ ਨਹੀਂ ਕਰਦਾ ਸਮਾਜ 'ਚ। ਹੁਣ ਤਾਂ ਮੈਂ ਕੁਛ ਨਹੀਂ ਕਰ ਰਿਹਾ ਸਰਕਾਰ ਦਾ। ਪੜ੍ਹਾਈ ਵੀ ਤਾਂ ਮੈਂ ਸਰਕਾਰ ਦੇ ਖਾਤੇ ਕਰੀ ਆ ਨਾ। ਜਿਹੜੇ ਹਸਪਤਾਲ ਖੋਲ੍ਹੇ, ਮੈਡੀਕਲ ਕਾਲਜ ਖੋਲ੍ਹੇ, ਉਹ ਸਰਕਾਰ ਨੇ ਖੋਲ੍ਹੇ ਨੇ, ਉਹ ਮੈਂ ਥੋੜ੍ਹੇ ਖੋਲ੍ਹੇ, ਮੇਰੇ ਬਾਪ ਨੇ ਥੋੜ੍ਹੇ ਖੋਲ੍ਹੇ ਨੇ। ਇਹ ਕੋਈ ਤਰੀਕਾ ਨਹੀਂ ਹੈ, ਇਹ ਤਰੀਕਾ ਮਿਸਮੈਨੇਜਮੈਂਟ ਹੈ, ਕਿਉਂਕਿ ਸਭ ਰਲੇ ਹੋਏ ਨੇ। ਜਿੰਨੇ ਮੁਲਾਜ਼ਮ ਹੋਰ ਨੇ ਉਹ ਸਾਰੇ ਬਹੁਤੇ ਉਹਨਾਂ ਦੀ ਨੇ ਜਿਹੜੇ ਰਾਜ ਕਰਦੇ ਨੇ, ਅਸਲ 'ਚ ਉਹ ਤਾਂ ਨਹੀਂ ਹੱਥ ਪਾਉਂਦੇ। ਮੈਂ ਇਹ ਵੀ ਕਹਾਂਗਾ ਵੀ ਤੁਸੀਂ ਬੇਈਮਾਨ ਹੋ, ਕਿਉਂਕਿ ਜੇ ਤੁਸੀਂ ਇਮਾਨਦਾਰ ਹੋਵੋ ਫਿਰ ਤੁਹਾਨੂੰ ਦਰਦ ਲੱਗੇਗਾ, ਦੁੱਖ ਲੱਗੇਗਾ ਵੀ ਯਾਰ ਇੰਨਾ ਕਹਿਰ ਕਾਫਰੀ ਹੋ ਗਈ, ਇਹ ਤਾਂ ਬਹੁਤ ਮਾੜੀ ਗੱਲ ਹੈ। ਨਮਕ ਖਾਧਾ ਹੁਣ ਤੱਕ ਨਾ, ਇਹਦਾ ਵਿਆਜ ਜ਼ਰੂਰ ਮੋੜਾਂਗੇ। ਮੂਲ ਤਾਂ ਅਸੀਂ ਨਹੀਂ ਮੋੜ ਸਕਦੇ ਇਸ ਧਰਤੀ ਮਾਂ ਦਾ, ਇਹਨਾਂ ਪੰਜਾਬੀਆਂ ਦਾ, ਪਰ ਅਸੀਂ ਵਿਆਜ ਮੋੜਾਂਗੇ ਔਰ ਮੋੜ ਕੇ ਜਾਵਾਂਗੇ।
ਦੇਸ਼ ਵਿੱਚ ਧਰਮ ਦੇ ਨਾਂ ਦੇ ਉੱਤੇ, ਜਾਤਾਂ ਦੇ ਨਾਮ ਦੇ ਉੱਤੇ ਵੋਟ ਮੰਗੇ ਜਾਂਦੇ ਨੇ, ਪਰ ਕੀ ਵੋਟਰ ਜਦੋਂ ਵੋਟ ਕਰਨ ਜਾਂਦਾ ਕੀ ਉਹ ਮੁੱਦਿਆਂ ਦੀ ਗੱਲ ਰੱਖ ਕੇ ਸਾਹਮਣੇ ਜਾਂਦਾ? ਜੇ ਪੰਜਾਬ ਦੀ ਗੱਲ ਕਰੀਏ, ਪੰਜਾਬ ਦੇ ਵਿੱਚ ਇਸ ਸਮੇਂ ਬੱਸਾਂ ਦਾ ਸਫ਼ਰ ਫ੍ਰੀ ਹੈ ਤੇ ਇੱਕ ਹੋਰ ਨਵੀਂ ਸਕੀਮ ਜੋ ਪੰਜਾਬ ਸਰਕਾਰ ਨੇ ਕੱਢੀ ਹੈ ਕਿ ਤੀਰਥ ਸਥਾਨਾਂ ਦੇ ਉਹ ਯਾਤਰਾ ਕਰਾਇਆ ਕਰੇਗੀ। ਹੁਣ ਇਹ ਮੁੱਦਿਆਂ ਨੂੰ ਅੱਗੇ ਰੱਖ ਲਈਏ ਤਾਂ ਜੇ ਗੱਲ ਦੂਜੇ ਪਾਸੇ ਕਰੀਏ, ਜੋ ਇਸ ਸਮੇਂ ਧਰਨੇ ਲੱਗੇ ਹੋਏ ਨੇ, ਬੇਰੁਜ਼ਗਾਰਾਂ ਵੱਲੋਂ ਧਰਨੇ ਲੱਗੇ ਹੋਏ ਨੇ, ਪ੍ਰੋਟੈਸਟ ਹੋ ਰਹੇ ਨੇ ਕਿ ਸਾਨੂੰ ਨੌਕਰੀਆਂ ਦਿਓ। ਤਿੰਨ ਚੀਜ਼ਾਂ ਦੀ ਜ਼ਿਕਰ ਕਰੀਏ ਆਪਾਂ, ਤੀਰਥ ਯਾਤਰਾ ਦੀ ਗੱਲ ਕਰ ਲਈਏ, ਹਜ਼ਾਰ ਰੁਪਏ ਦੀ ਗੱਲ ਕਰ ਲਈਏ, ਚਾਹੇ ਬਿਜਲੀ ਫ੍ਰੀ ਦੀ ਗੱਲ ਕਰ ਲਈਏ, ਚਾਹੇ ਬੱਸਾਂ ਦੇ ਸਫ਼ਰ ਦੀ ਫ੍ਰੀ ਗੱਲ ਕਰ ਲਈਏ, ਕਿ ਲੋਕਾਂ ਨੇ ਇਹ ਮੰਗੇ ਸੀ ਜਾਂ ਸਰਕਾਰ ਨੇ ਆਪਣੀ ਵੋਟਾਂ ਲੈਣ ਵਾਸਤੇ ਇਹ ਸਾਰੀਆਂ ਸਹੂਲਤਾਂ ਦਿੱਤੀਆਂ ਨੇ? ਇਸ ਤੋਂ ਪਹਿਲਾਂ ਗੱਲ ਕਰ ਲਈਏ ਆਪਾਂ ਆਟਾ ਦਾਲ ਦੀ ਸਕੀਮ ਦੇ ਵਿੱਚ ਵੀ ਲੋਕ ਕਈਆਂ ਨੇ ਵੋਟਾਂ ਵੀ ਕੀਤੀਆਂ, ਸਰਕਾਰ ਵੀ akali dal ਦੀ ਆ ਗਈ, ਪਰ ਕੀ ਅਸਲ ਮੁੱਦਿਆਂ ਤੋਂ ਲੋਕਾਂ ਨੂੰ ਪਤਾ ਵੀ ਕਿਵੇਂ ਜਾਣੂ ਹੋਣਾ? ਜਾਂ ਇਸ ਸਮੇਂ ਜੇ ਬੱਸਾਂ ਦਾ ਸਫ਼ਰ ਫ੍ਰੀ ਚੱਲਦਾ ਪਿਆ ਕਿ ਉਸ ਵਿੱਚ ਲੋਕਾਂ ਨੂੰ ਫਾਇਦਾ ਹੋ ਰਿਹਾ, ਪਰ ਲੋਕਾਂ ਕੋਲੋਂ ਲਿਆ ਕੀ ਜਾ ਰਿਹਾ? ਇਹ ਸਾਰਿਆਂ ਦੇ ਉੱਪਰ ਚਰਚਾ ਕਰਾਂਗੇ। ਉਹ ਖਾਸ ਕਰਕੇ ਜੋ ਸਰਕਾਰ ਦੀ ਸਕੀਮ ਆਈ ਹੈ ਤੀਰਥ ਯਾਤਰਾ ਦੇ ਉੱਤੇ ਵੀ ਚਰਚਾ ਕਰਾਂਗੇ ਕਿ ਇਹ ਲਾਜ਼ਮੀ ਸੀ, ਕੀ ਬਾਕੀ ਮੁੱਦੇ ਵੀ ਗੱਲ ਹੋਣੀ ਚਾਹੀਦੀ ਸੀ। ਪਿਆਰੇ ਲਾਲ ਸਾਡੇ ਨਾਲ ਨੇ ਡਾਕਟਰ ਪਿਆਰੇ ਲਾਲ ਗਰਗ, ਸਮੇਂ ਸਮੇਂ ਤੇ ਆਪਣੀ ਗੱਲ ਰੱਖਦੇ ਨੇ, ਚਰਚਾ ਕਰਦੇ ਨੇ ਤੇ ਇਸ ਮੁੱਦੇ ਤੇ ਵੀ ਆਪਾਂ ਗੱਲਬਾਤ ਕਰਾਂਗੇ। ਸਰ, ਬਹੁਤ ਬਹੁਤ ਸਵਾਗਤ ਹੈ।
ਸ਼ੁਕਰੀਆ।
ਸਰ, ਜਿੰਨੀਆਂ ਸਕੀਮਾਂ ਮੈਂ ਦੱਸੀਆਂ ਨੇ, ਪੁਰਾਣੀ ਸਰਕਾਰ ਦੇ ਵੇਲੇ ਦੀ ਗੱਲ ਕਰ ਲਈ, ਉਸ ਸਮੇਂ ਵੀ ਤੁਹਾਨੂੰ ਯਾਦ ਹੋਣਾ, ਆਟਾ ਦਾਲ ਚਾਰ ਰੁਪਏ ਕਿਲੋ, ਆਪਾਂ ਨੂੰ ਪਤਾ ਦਾਲਾਂ ਵੀ ਮਿਲਦੀਆਂ ਰਹੀਆਂ ਉਸ ਸਮੇਂ। ਹੁਣ ਇਹ ਸਰਕਾਰ ਆਈ ਹੈ, ਹਜ਼ਾਰ ਰੁਪਇਆ ਉਹ ਤੁਹਾਨੂੰ ਖੈਰ ਮਿਲਿਆ ਨਹੀਂ, ਉਹ ਵੀ ਛੇਤੀ ਕਹਿੰਦੇ ਨੇ ਵੀ ਦੇ ਦਾਂਗੇ। ਜਦੋਂ ਗੱਲ ਮੁੱਦਿਆਂ ਦੇ ਉੱਤੇ ਆਉਂਦੀ ਹੈ ਤਾਂ ਕੀ ਲੋਕ ਮੁੱਦਿਆਂ ਤੇ ਵੋਟ ਕਰਦੇ ਨੇ ਜਾਂ ਆਪਣੀਆਂ ਸਹੂਲਤਾਂ ਦੇਖ ਕੇ ਵੋਟ ਕਰਦੇ ਨੇ?
ਦੇਖੋ, ਦੋਨੇ ਗੱਲਾਂ ਇਹਦੇ ਵਿੱਚ ਸ਼ਾਮਲ ਹੁੰਦੀਆਂ ਨੇ। ਮੁੱਦਿਆਂ ਦੀ ਵੀ ਗੱਲ ਲੋਕ ਸੋਚਦੇ ਨੇ, ਸਹੂਲਤਾਂ ਵੀ ਦੇਖਦੇ ਨੇ। ਜੇ ਜਿਹੜੇ ਲੋਕ ਕਹਿੰਦੇ ਨੇ ਵੀ ਲੋਕ ਤਾਂ ਪੈਸੇ ਲੈ ਕੇ ਜਾਂ ਕੋਈ ਸਕੀਮ ਦੇ ਸਹਾਰੇ ਸਿਰਫ ਵੋਟ ਪਾ ਦਿੰਦੇ ਨੇ, ਉਸ ਸਕੀਮ ਦਾ ਕਈ ਵਾਰ ਵਕਤੀ ਤੌਰ 'ਤੇ ਅਸਰ ਹੁੰਦਾ ਹੈ। Akali dal ਨੇ ਆਟਾ ਦਾਲ ਸਕੀਮ, ਹਾਲਾਂਕਿ ਉਹ ਕੇਂਦਰ ਦੀ ਵੀ ਸਕੀਮ ਹੈ ਅਤੇ ਕੇਂਦਰ ਦੀ ਸਕੀਮ ਹੈ, ਪਰ ਕੇਂਦਰ ਦੀ ਪਾਰਟੀ ਕਦੇ ਜਿੱਤੀ ਨਹੀਂ ਪਿਛਲੇ ਚੌਦਾਂ ਸਾਲ 'ਚ, ਦਸ ਸਾਲ 'ਚ ਇੱਥੋਂ ਪੰਜਾਬ 'ਚ ਪਾਰਲੀਮੈਂਟ ਦੀਆਂ ਚੋਣਾਂ, ਲੋਕ ਸਭਾ ਦੀਆਂ ਨਹੀਂ ਚੋਣਾਂ ਜਿੱਤੀ, ਵਿਧਾਨ ਸਭਾ 'ਚ ਤਾਂ ਗੱਲ ਹੀ ਛੱਡੋ, ਤਿੰਨ ਤੋਂ ਵੱਧ ਐਮ ਐਲ ਏ ਨਹੀਂ ਵਧੇ ਕਦੇ ਉਹਨਾਂ ਦੇ। ਸੋ ਇਸ ਕਰਕੇ ਇਹ ਜਿਹੜੀ ਹੈ ਵਕਤੀ ਤੌਰ 'ਤੇ ਕਈ ਗੱਲਾਂ ਹੁੰਦੀਆਂ ਨੇ। ਉਹ ਤਾਂ ਜੇ ਪੁਲਵਾਮਾ ਹੋਇਆ ਤਾਂ ਵੀ ਲੋਕਾਂ ਦੇ ਉੱਤੇ ਅਸਰ ਪਿਆ ਸੀ, ਅਤੇ ਆਹ ਜਿਹੜਾ ਹੁਣ ਨਿੱਜਰ ਵਾਲਾ ਅਤੇ ਪੰਨੂ ਵਾਲਾ ਮਾਮਲਾ ਸੀ, ਉਹ 'ਚ ਵੀ ਵਕਤੀ ਤੌਰ 'ਤੇ ਬਹੁਤ ਸਾਰੀਆਂ ਗੱਲਾਂ ਅਸਰ ਪਾਉਂਦੀਆਂ। ਧਰਮ ਵੀ ਪਾਉਂਦਾ ਹੈ, ਜਾਤ ਵੀ ਪਾਉਂਦੀ ਹੈ, ਕੋਈ ਸਹੂਲਤ ਵੀ ਪਾਉਂਦੀ ਹੈ, ਕੋਈ ਇੱਕ ਵਰਗ ਨੂੰ ਕੁਛ ਕਹਿ ਤਾ ਦੂਜੇ ਨੂੰ ਨਹੀਂ ਕਿਹਾ, ਇਹ ਵੀ ਪਾਉਂਦਾ, ਬੜਾ ਕੁਛ ਪਾਉਂਦਾ। ਪਰ ਜਿਹੜਾ ਅਸੀਂ ਜਦ ਸਹੂਲਤਾਂ ਦੀ ਗੱਲ ਕਰਦੇ ਹਾਂ, ਉਹਦਾ ਅਸੀਂ ਨਾ ਇੱਕ ਰੱਸਾ ਵੱਟ ਦਿੰਦੇ ਹਾਂ। ਮੋਦੀ ਸਾਹਿਬ ਵੀ ਇਹੀ ਕਹਿੰਦੇ ਸੀ, ਰਿਉੜੀਆਂ ਵੰਡਦੇ ਨੇ। ਹੁਣ ਜਿਹੜਾ ਉਹਨਾਂ ਕਿਹਾ ਸਾਡੀ ਲਾਡਲੀ ਬਹਿਨਾ ਸਕੀਮ ਸੀ, ਉਹਦਾ ਪੈਸਾ ਹਰੇਕ ਦੇ ਖਾਤੇ 'ਚ ਗਿਆ, ਤਾਂ ਅਸੀਂ ਮੱਧ ਪ੍ਰਦੇਸ਼ ਜਿੱਤ ਰਹੇ ਹਾਂ। ਉਹਨਾਂ ਨੂੰ ਪੁੱਛੋ ਵੀ ਇਹ ਰਿਉੜੀਆਂ ਨਹੀਂ ਹੈਗੀਆਂ? ਜਦ ਮੋਦੀ ਸਾਹਿਬ ਨੇ ਕਿਹਾ ਅਸੀਂ ਐਮ ਐਸ ਪੀ ਦੇ ਨਾਲ ਹਜ਼ਾਰ ਰੁਪਇਆ ਹੋਰ ਵਾਧੂ ਦੇਵਾਂਗੇ ਮੱਧ ਪ੍ਰਦੇਸ਼ 'ਚ, ਇੱਥੇ ਤਾਂ ਪੰਜਾਬ ਦੇ ਕਿਸਾਨ ਨੂੰ ਐਮ ਐਸ ਪੀ ਦੇਣ ਦੇ ਉੱਤੇ ਨੱਕ ਵੱਟਿਆ ਜਾ ਰਿਹਾ, ਬਾਕੀ ਮੁਲਕ 'ਚ ਵੱਟਿਆ ਜਾ ਰਿਹਾ। ਉੱਥੇ ਤੁਸੀਂ ਕਹਿੰਦੇ ਹਜ਼ਾਰ ਵੱਧ ਦੇਵਾਂਗੇ ਚੋਣਾਂ ਵੇਲੇ, ਇਹ ਰਿਉੜੀਆਂ ਨਹੀਂ ਹੈਗੀਆਂ? ਇਹ ਤਾਂ ਰਿਉੜੀਆਂ ਤੋਂ ਬਹੁਤ ਕੁਝ ਜ਼ਿਆਦਾ ਹੈ। ਸੋ ਇਸ ਕਰਕੇ ਵੀ ਖੇਤੀ ਘਾਟੇ 'ਚ ਜਾ ਰਹੀ ਹੈ, ਪੂਰੀ ਦੁਨੀਆ ਜਾ ਰਹੀ ਹੈ, ਪੰਜਾਬ 'ਚ ਵੀ ਜਾ ਰਹੀ ਹੈ। ਪੰਜਾਬ ਦਾ ਜਿਹੜਾ ਵੱਡਾ ਵਰਗ ਹੈ ਉਹ ਖੇਤੀ ਦੇ ਉੱਤੇ ਨਿਰਭਰ ਹੈ। ਬਹੁਤ ਸਾਰੇ ਰੁਜ਼ਗਾਰ ਖੇਤੀ 'ਤੇ ਨਿਰਭਰ ਨੇ, ਜੇ ਖੇਤੀ ਮਰ ਗਈ ਉਹ ਰੁਜ਼ਗਾਰ ਵੀ ਖਤਮ ਹੋ ਜਾਣੇ ਨੇ। ਸੋ ਖੇਤੀ ਨੂੰ ਸਮਰਥਨ ਦੇਣਾ ਸਰਕਾਰ ਦੀ ਡਿਊਟੀ ਹੈ। ਉੱਥੇ ਓਨਾ ਸਮਰਥਨ ਨਹੀਂ ਦੇ ਰਹੀ ਜਿੰਨਾ ਦੇਣਾ ਚਾਹੀਦਾ। ਉਹਦੇ ਵਿੱਚ ਠੀਕ ਹੈ, ਜਿਹਦੇ ਕੋਲ ਦਸ ਟਿਊਬਵੈੱਲ ਲੱਗੇ ਨੇ ਉਹਨੂੰ ਬਿਜਲੀ ਕਾਹਦੇ ਵਾਸਤੇ ਮੁਫਤ ਦੇਣੀ ਹੈ? ਪਰ ਜਿਹੜਾ ਵਿਚਾਰੇ ਦਾ ਐਵੇਂ ਚਾਰ ਏਕੜ, ਪੰਜ ਏਕੜ ਜ਼ਮੀਨ ਆ, ਦਸ ਏਕੜ ਜ਼ਮੀਨ ਆ, ਉਹ ਤਾਂ ਰੋਟੀ ਨਹੀਂ ਚੱਲਦੀ, ਉਹਨੂੰ ਮੁਫਤ ਬਿਜਲੀ ਦੇਣ ਦਾ ਮਤਲਬ ਇਹ ਨਹੀਂ ਆ ਉਹਨੂੰ ਕੋਈ ਮੁਫਤ ਦਿੱਤੀ ਆ। ਉਹਦੀ ਜੇ ਜਿੰਸ ਦਾ ਭਾਅ ਠੀਕ ਦੇ ਦੇਣ ਫਿਰ ਆਪਦਾ ਲੈ ਲੈਣ ਮੁੱਲ। ਉਹਦੀ ਜਿੰਸ ਦਾ ਭਾਅ ਤਾਂ ਤੁਸੀਂ ਠੀਕ ਨਹੀਂ ਦਿੰਦੇ, ਬਿਜਲੀ ਤੁਸੀਂ ਬਾਜ਼ਾਰ ਰੇਟ 'ਤੇ ਦੇਣੀ ਹੋਵੇ ਫਿਰ ਤਾਂ ਮਾੜੀ ਗੱਲ ਹੈ ਨਾ। ਸੋ ਇਸ ਕਰਕੇ ਇਹ ਮੈਂ ਅੱਜ ਨਹੀਂ ਕਹਿ ਰਿਹਾ, ਅਸੀਂ ਡਾਕਟਰਾਂ ਦੀ ਹੜਤਾਲ ਸੀ, ਅਸੀਂ ਆਖਿਆ ਵੀ ਸਾਨੂੰ ਜਾਂ ਤਾਂ ਤਨਖਾਹ ਸਾਨੂੰ ਤਾਂ ਕੁਛ ਵੀ ਨਾ ਦੇਣ, ਸਾਨੂੰ ਜੋ ਕੁਛ ਚਾਹੀਦਾ ਉਹ ਸਾਨੂੰ ਮੁਫਤ ਦੇ ਦਿਆ ਕਰਨ, ਸਾਡੇ ਤੋਂ ਮੁਫਤ ਕੰਮ ਕਰਾ ਲੈਣ, ਨਹੀਂ ਫਿਰ ਤੈਅ ਕਰ ਦੇਣ। ਇਹ ਨਹੀਂ ਹੈ ਵਿੱਚ ਵਿਚਾਲਾ ਨਹੀਂ ਪੁੱਗਣਾ। ਕਿਸਾਨ ਅੰਨ ਪੈਦਾ ਕਰਕੇ ਦੇ ਰਿਹਾ, ਮਜ਼ਦੂਰ ਮਜ਼ਦੂਰ ਦਾ ਰਹਿਣ ਦਾ ਕੋਈ ਹੱਕ ਨਹੀਂ ਹੈ। ਸੋ ਜਿਹੜਾ ਗਰੀਬ ਆਦਮੀ ਹੈ, ਅਸੀਂ ਕਿਉਂਕਿ ਮੇਰਾ ਕਿੱਤਾ ਡਾਕਟਰੀ ਹੈ, ਹੁਣ ਡਾਕਟਰੀ 'ਚ ਥੋੜ੍ਹਾ ਮੈਂ ਹਰੇਕ ਨੂੰ ਗਲੂਕੋਜ਼ ਲਾ ਦੇਣੀ ਹੈ ਵੀ ਕਿਉਂਕਿ ਮੈਂ ਦਿਖਾਣਾ ਵੀ ਇੰਨੀਆਂ ਬੋਤਲਾਂ ਟੰਗੀਆਂ ਹੋਈਆਂ ਨੇ, ਜਿਹਨੂੰ ਭਾਈ ਗਲੂਕੋਜ਼ ਦੀ ਲੋੜ ਹੀ ਨਹੀਂ, ਮੂੰਹ ਰਾਹੀਂ ਪਾਣੀ ਪੀਂਦਾ, ਉਹਨੂੰ ਗਲੂਕੋਜ਼ ਕਾਹਦੇ ਵਾਸਤੇ ਲਾਉਣੀ ਹੈ? ਇਹ ਹਰੇਕ ਨੂੰ ਹੀ ਐਂ ਕਰਦੇ ਨੇ, ਹਰੇਕ ਨੂੰ ਦੇਵਾਂਗੇ ਜੀ। ਤੁਸੀਂ ਦੱਸੋ ਹਰੇਕ ਨੂੰ ਕਿਉਂ ਦੇਣਾ? ਹਜੇ ਇਹਨਾਂ ਨੇ ਬੱਸਾਂ ਦਾ ਸਫ਼ਰ ਭਾਵੇਂ ਉਹ ਜਾਂਦੀ ਸਰਕਾਰ ਕਰ ਗਈ, ਤੁਸੀਂ ਕਹਿੰਦੇ ਹੋ ਨਾ ਸਹੂਲਤਾਂ ਦਾ ਫਾਇਦਾ ਹੁੰਦਾ, ਉਹ ਜਾਂਦੀ ਸਰਕਾਰ ਨੇ ਕਰਿਆ ਸੀ ਬੱਸਾਂ ਦਾ ਸਫ਼ਰ ਮੁਫਤ, ਫਿਰ ਜਿੱਤੀ ਕਿਉਂ ਨਹੀਂ?
ਫਿਰ ਫਿਰ ਵੋਟਾਂ ਇੰਨੀਆਂ ਕਿਵੇਂ ਘੱਟ ਲੱਗੀਆਂ? ਵੋਟ ਪਰਸੈਂਟੇਜ ਤਾਂ ਵੱਧ ਜਾਂਦੀ ਨਾ, ਸੀਟਾਂ ਨਾ ਜਿੱਤਦੇ। ਸੋ ਇਸ ਕਰਕੇ ਇਹ ਜਿਹੜਾ ਹੈਗਾ ਆ ਜਿਹੜਾ ਜਿਹੜਾ ਲਾਡਲੀ ਬਹਿਣਾ ਵਾਲਾ ਸਕੀਮ ਦੀ ਗੱਲ ਕਰਦੇ ਸੀ ਤੁਸੀਂ, ਕਾਂਗਰਸ ਦੀ ਵੋਟ ਦਸ ਲੱਖ ਵੱਧ ਹੈ ਇਸ ਨਾਲੋਂ, ਬੀਜੇਪੀ ਨਾਲੋਂ ਸਾਰੇ ਖੇਤਰ 'ਚ, ਇਹਦਾ ਮਤਲਬ ਜ਼ਿਆਦਾ ਵੋਟ ਉਹਨੂੰ ਪਈ ਹੈ। ਸੋ ਇਸ ਕਰਕੇ ਇਹ ਇੱਕ ਅਸਰ ਹੈ। ਪਰ ਜਿਹੜੀਆਂ ਸਕੀਮਾਂ, ਆਟਾ ਦਾਲ ਹੈ, ਆਟਾ ਦਾਲ ਦੇਣਾ ਜ਼ਰੂਰੀ ਹੈ। ਜਿੱਥੇ ਲੋਕ ਭੁੱਖੇ ਨੇ, ਰੋਟੀ ਨਹੀਂ ਮਿਲਦੀ, ਉਹਨਾਂ ਦਾ ਹੱਕ ਹੈ ਜੀਣ ਦਾ। ਇਹ ਕੋਈ ਬਖਸ਼ਿਸ਼ ਨਹੀਂ ਹੈ। ਇਹ ਅੰਤਰਰਾਸ਼ਟਰੀ ਲੈਵਲ 'ਤੇ ਰਾਈਟ ਰਾਈਟ ਟੂ ਲਿਵ, ਸਾਡਾ ਸੰਵਿਧਾਨ ਕਹਿੰਦਾ, ਉਹ ਪੰਜਾਬ ਸੰਵਿਧਾਨ ਆਰਟੀਕਲ ਇੱਕੀ ਕਹਿੰਦਾ ਵੀ ਰਾਈਟ ਟੂ ਲਿਵ, ਜਿਉਣ ਦਾ ਅਧਿਕਾਰ। ਜਿਉਣ ਦਾ ਅਧਿਕਾਰ, ਮੈਂ ਰੋਟੀ ਤੋਂ ਬਿਨਾਂ ਕਿਵੇਂ ਜੀਏਗਾ ਬੰਦਾ? ਸਿਹਤ ਸੇਵਾਵਾਂ ਦੇਣੀ ਉਹਦੀ ਡਿਊਟੀ ਹੈ। ਹੁਣ ਜੇ ਤੁਸੀਂ ਸਿਹਤ ਸੇਵਾਵਾਂ ਦਿੰਦੇ ਨਹੀਂ, ਕਹਿੰਦੇ ਤੀਰਥ ਯਾਤਰਾ ਕਰਾਵਾਂਗੇ, ਫਿਰ ਤਾਂ ਤੁਸੀਂ ਮਤਲਬ ਗੈਰ ਸਾਇੰਟੀਫਿਕ ਤਰੀਕੇ ਚੱਲ ਰਹੇ ਹੋ ਨਾ। ਤੀਰਥ ਯਾਤਰਾ ਜਿਹਨੇ ਕਰਨੇ ਕਰੇ ਆਪਦੀ। ਤੇ ਤੁਸੀਂ ਤੀਰਥ ਯਾਤਰਾ ਕਰਾਉਣ ਦੀ ਬਜਾਏ ਜੇ ਕੋਈ ਗਰੀਬ ਵੀ ਹੈ, ਗਰੀਬ ਨੂੰ ਤੀਰਥ ਯਾਤਰਾ ਦਾ ਲਾਲਚ ਦੇਣ ਦੀ ਬਜਾਏ ਤੁਸੀਂ ਕਹੋਗੇ ਜੀ ਗਰੀਬ ਵੀ ਤਾਂ ਜਾ ਆਵੇ, ਗਰੀਬ ਜਾ ਆਵੇ ਜੀ ਉਹਦੀ ਆਸ ਹੈ, ਪਰ ਉਹਦਾ ਇਲਾਜ ਮੁਫਤ ਕਰੋ ਤੁਸੀਂ, ਉਹਨੂੰ ਸਹੂਲਤ ਦਿਓ ਇਲਾਜ ਦੀ, ਉਹਦੇ ਬੱਚਿਆਂ ਦੀ ਪੜ੍ਹਾਈ ਦੀ, ਉਹਨੂੰ ਰੋਟੀ ਪਾਣੀ ਦੀ, ਉਹਨੂੰ ਘਰ ਦੀ ਜੇ ਉਹਦੇ ਕੋਲ ਘਰ ਨਹੀਂ ਹੈ, ਹੈਂ ਉਹਨੂੰ ਕੱਪੜੇ ਦੇ ਦਿਓ, ਠੰਡ ਹੈ, ਪਰ ਦਿਓ ਉਹਨੂੰ ਜਿਹਨੂੰ ਲੋੜ ਹੈ। ਜਿਹਦੇ ਕੋਲ ਪਹਿਲਾਂ ਹੀ ਚੰਮ ਜ਼ਿਆਦਾ, ਉਹਨੂੰ ਹੋਰ ਜਨਮ ਦੀ ਕੀ ਲੋੜ ਹੈ? ਇਹਨਾਂ ਨਾਲੋਂ ਤਾਂ ਮੇਰੀ ਅਨਪੜ੍ਹ ਮਾਂ ਮੈਨੂੰ ਕਹਿੰਦੀ ਹੁੰਦੀ, ਪੁੱਤ ਰੱਜੀ ਧੀ ਨੂੰ ਨਹੀਂ ਦੇਈਦਾ, ਭੁੱਖੀ ਨੂੰ ਨਹੀਂ ਦੇ ਦੇਈਦਾ, ਯਾਨੀ ਕਿ ਲੋੜਵੰਦ ਨੂੰ ਦੇਣਾ। ਇਹ ਲੋੜਵੰਦ ਨੂੰ ਦੇਣ ਦੇ ਵਿੱਚ ਹਰ ਇੱਕ ਨੂੰ ਦੇਈ ਜਾਂਦੇ ਨੇ। ਹੁਣ ਜਿਹੜੀ ਬੀਬੀ ਪੰਦਰਾਂ ਹਜ਼ਾਰ ਦਾ ਪਰਸ ਇੱਥੇ ਪਾਇਆ ਹੋਇਆ ਅਤੇ ਉਹ ਵੀ ਟਿਕਟ ਮੁਫਤ, ਕਾਹਦੇ ਵਾਸਤੇ ਮੁਫਤ? ਜਿਹੜੇ ਦੋ ਲੱਖ ਤਨਖਾਹ ਲੈ ਰਿਹਾ, ਢਾਈ ਲੱਖ ਜਾਂ ਪੈਨਸ਼ਨ ਲੈ ਰਿਹਾ, ਉਹਨੂੰ ਵੀ ਮੁਫਤ ਸਫ਼ਰ ਕਿਉਂ? ਤਿੰਨ ਸੌ ਯੂਨਿਟ ਬਿਜਲੀ ਦੇ ਮੁਫਤ। ਮੈਂ ਇਹ ਜੇ ਘਰੇ ਤਨਖਾਹ ਆ ਰਹੀ ਹੈ ਚਾਰ ਚਾਰ ਲੱਖ ਰੁਪਇਆ ਮਹੀਨਾ, ਮੀਟਰ ਫਿਰ ਦੋ ਦੋ ਲਵਾ ਲਏ, ਕਿਉਂਕਿ ਬਿਜਲੀ ਵੀ ਸਾਰੀ ਸਾਰੀ ਮੁਫਤ ਆ ਜੀ। ਇਹ ਹੱਦ ਹੈ। ਜਿਹੜੇ ਇਹ ਦਰਮਿਆਨਾ ਤਬਕਾ ਕਹਿੰਦਾ ਨਾ, ਉਹ ਜੀ ਉਹ ਫਲਾਣਾ ਲਾਲਚ ਕਰਦਾ ਫਲਾਣਾ, ਇਹਨਾਂ ਨੂੰ ਇੰਨੀਆਂ ਤਨਖਾਹਾਂ ਮਿਲ ਕੇ ਵੀ ਬਿਜਲੀ ਮੁਫਤ ਕਿਉਂ ਹੈ ਬਈ? ਕਿਉਂ ਮੁਫਤ ਦਿੱਤੀ ਜਾਵੇ? ਮੁਫਤ ਦਿਓ ਤੁਸੀਂ ਗਰੀਬ ਆਦਮੀ ਨੂੰ। ਸੋ ਲੋੜ ਜਿਹਨੂੰ ਹੈਗੀ ਹੈ, ਤੁਸੀਂ ਮੈਨੂੰ ਦੱਸੋ, ਕੋਈ ਬੰਦਾ, ਕੁਦਰਤ ਦਾ ਨਿਯਮ ਹੈ, ਕੋਈ ਬੰਦਾ ਉਸ ਖੇਤ 'ਚ ਪਾਣੀ ਲਾਈ ਜਾਊਗਾ ਜਿੱਥੇ ਪਹਿਲਾਂ ਹੀ ਪਾਣੀ ਖੜ੍ਹਾ? ਇਹ ਜਿਹੜੇ ਕਰਦੇ ਨੇ ਵੀ ਹਰੇਕ ਨੂੰ ਜੀ, ਇਹ ਕੋਈ ਹਰੇਕ ਨੂੰ ਬਰਾਬਰ ਨਹੀਂ ਹੁੰਦਾ। ਕਿਉਂ ਲਿਖਿਆ ਹੁੰਦਾ? ਇਸੇ ਕਰਕੇ ਵੀ ਭਾਈ ਬਜ਼ੁਰਗਾਂ ਦੇ ਵਾਸਤੇ ਸੀਟ ਹੈ ਇਹ, ਇਹ ਔਰਤਾਂ ਵਾਸਤੇ ਸੀਟ ਹੈ, ਇਸੇ ਵਾਸਤੇ ਹੈ ਵੀ ਉਹਨਾਂ ਨੂੰ ਲੋੜ ਹੈ। ਸੋ ਇਸ ਕਰਕੇ ਆਪਾਂ ਨੂੰ ਲੋੜਵੰਦ ਨੂੰ ਦੇਣਾ ਹੁੰਦਾ, ਉਹ ਦੇਣਾ ਸਰਕਾਰ ਦੀ ਡਿਊਟੀ ਹੈ, ਕੋਈ ਬਖਸ਼ਿਸ਼ ਨਹੀਂ ਹੈ। ਉਹ ਗੱਲ ਵੱਖਰੀ ਹੈ ਵੀ ਸਰਕਾਰਾਂ ਨੂੰ ਦੇਣ ਵੇਲੇ ਵੀ ਉਹਨੂੰ ਲਾਲਚ ਦੇ ਰੂਪ 'ਚ ਦੇ ਰਹੇ ਨੇ, ਡਿਊਟੀ ਦੇ ਰੂਪ 'ਚ ਨਹੀਂ ਦੇ ਰਹੇ। ਉਹ ਕੁਤਾਹੀ ਕਰ ਰਹੀ ਹੈ ਸਰਕਾਰ, ਉਹ ਸਾਰੀਆਂ ਪਾਰਟੀਆਂ ਕੁਤਾਹੀ ਕਰਦੀਆਂ ਨੇ ਵੀ ਅਸੀਂ ਦੇ ਰਹੇ ਹਾਂ। ਕੋਈ ਸਰਕਾਰ ਨਹੀਂ ਦੇ ਰਹੀ। ਭਗਵੰਤ ਮਾਨ ਆਪਦੀ ਜੇਬ 'ਚੋਂ ਪੈਸੇ ਦੇ ਰਿਹਾ, ਬਾਦਲ ਸਾਹਿਬ ਨੇ ਆਪਦੇ ਆਪਦੇ ਉਸ ਤੋਂ ਜ਼ਮੀਨ ਤੋਂ ਪੈਸੇ ਦਿੱਤੇ ਨੇ ਜਾਂ ਆਪਦੀ ਇੰਡਸਟਰੀ 'ਚੋਂ ਪੈਸੇ ਦਿੱਤੇ ਨੇ, ਕੈਪਟਨ ਸਾਹਿਬ ਨੇ ਆਪਦੇ ਮਹਿਲ 'ਚੋਂ ਪੈਸੇ ਦਿੱਤੇ ਨੇ। ਪੈਸਾ ਤਾਂ ਸਰਕਾਰੀ ਖਜ਼ਾਨੇ ਦਾ ਹੈ। ਸਰਕਾਰੀ ਖਜ਼ਾਨੇ ਦਾ ਪੈਸਾ ਤੁਸੀਂ ਲੁਟਾ ਰਹੇ ਹੋ, ਤੁਹਾਡੀ ਡਿਊਟੀ ਉਹਦੀ ਜਾਇਜ਼ ਵਰਤੋਂ ਕਰਨੀ। ਇਹਨਾਂ ਨੂੰ ਕੋਈ ਨਹੀਂ ਪੁੱਛਣ ਵਾਲਾ ਵੀ ਤੁਸੀਂ ਨਜਾਇਜ਼ ਵਰਤੋਂ ਕਿਵੇਂ ਕਰੀ ਹੈ। ਫਿਰ ਬਿਊਰੋਕ੍ਰੇਸੀ ਤੋਂ ਡਰਦੇ ਨੇ। ਆ ਕਿਰਪਾ ਸ਼ੰਕਰ ਸਰੋਜ ਹੁਣ ਉੱਥੇ ਚੋਣਾਂ ਲੜਨੋਂ ਫਿਰਦਾ ਯੂਪੀ ਜਾ ਕੇ, ਇੱਥੇ ਕਹਿੰਦਾ ਮੈਂ ਪਚਵੰਜਾ ਕਰੋੜ ਰੁਪਇਆ ਵੰਡਤਾ ਪੋਸਟ ਮੈਟ੍ਰਿਕ ਸਕਾਲਰਸ਼ਿਪ ਦਾ।
ਗਿਆਰਾਂ ਦਿਨਾਂ 'ਚ, ਉਹਨੂੰ ਪੁੱਛੋ ਕਿਹਨੂੰ ਦਿੱਤਾ ਪਿਛਲੇ ਚਾਰ ਸਾਲ ਪੁਰਾਣਿਆਂ ਨੂੰ। ਉਹ ਬੱਚੇ ਧਰਨੇ ਮਾਰ ਰਹੇ ਨੇ ਵੀ ਸਾਡੀਆਂ ਡਿਗਰੀਆਂ ਨਹੀਂ ਮਿਲਦੀਆਂ। ਜਿਹੜੇ ਬੱਚੇ ਨੂੰ ਸਕਾਲਰਸ਼ਿਪ ਦੇ ਪੈਸੇ ਮਿਲ ਗਏ ਹੁਣ, ਉਹ ਡਿਗਰੀ ਤਾਂ ਆਪਦੀ ਲੈ ਜਾਂਦਾ, ਉਹਨੂੰ ਧਰਨੇ ਮਾਰਨ ਦੀ ਕੀ ਲੋੜ ਸੀ? ਇਹਦਾ ਮਤਲਬ ਉਹਨੇ ਪੈਸੇ ਨਹੀਂ ਦਿੱਤੇ, ਉਹ ਪੈਸਾ ਖਾ ਗਿਆ। ਉਹਦੇ ਉਲਟ ਪੋਲੀਟੀਸ਼ੀਅਨ ਫਸਾ ਰੱਖਿਆ ਵੀ ਇਹ ਉਨਤਾਲੀ ਲੱਖ ਕਰੋੜ ਦੀ ਕੋਈ ਠੱਗੀ ਹੋਈ ਹੈ, ਪਚਵੰਜਾ ਕਰੋੜ ਇਕੱਲਾ ਖਾ ਗਿਆ। ਉਹ ਉਹਨੂੰ ਨੌਕਰੀ ਕਰਕੇ ਚਲਾ ਗਿਆ ਯੂਪੀ 'ਚ, ਉੱਥੋਂ ਦਾ ਰਹਿਣ ਵਾਲਾ ਸੀ, ਉਰੇ ਆ ਕੇ ਨੌਕਰੀ ਕਰ ਗਿਆ, ਉਰੇ ਆਏ ਜ਼ਮੀਨ ਬਣਾ ਗਿਆ। ਤੇ ਰੋਪੜ 'ਚ ਉੱਥੇ ਦੋਸ਼ ਲੱਗਦੇ, ਤੇਰੀ ਜ਼ਮੀਨ ਪਤਾ ਕਰ ਲੈਣ ਰੈਵਨਿਊ ਦਾ। ਸੋ ਇਸ ਕਰਕੇ ਅਸੀਂ ਕੀ ਕਰ ਰਹੇ ਹਾਂ, ਅਸੀਂ ਨਾ ਤਾਂ ਚੋਰੀ ਠੱਗੀ ਰੋਕ ਰਹੇ ਹਾਂ, ਨਾ ਅਸੀਂ ਜਾਇਜ਼ ਨਜਾਇਜ਼ ਦੇਖ ਰਹੇ ਹਾਂ, ਨਾ ਅਸੀਂ ਲੋੜਵੰਦ ਨੂੰ। ਹੁਣ ਜੇ ਜਿਹੜਾ ਲੋੜਵੰਦ ਆ ਉਹਨੂੰ ਜੋ ਹਰ ਹਰ ਇੱਕ ਸਹੂਲਤ ਦਿਓ ਉਹਨੂੰ, ਉਹਨੂੰ ਚਾਹੀਦੀ ਹੈ, ਉਹਦਾ ਹੱਕ ਹੈ, ਉਹ ਇੱਥੇ ਪੈਦਾ ਹੋਇਆ, ਉਹਦਾ ਹੱਕ ਹੈ। ਘਰ 'ਚ ਜਿੰਨੇ ਬੱਚੇ ਹੈਗੇ ਨੇ ਸਭ ਦਾ ਬਰਾਬਰ ਹੱਕ ਹੁੰਦਾ ਕਿ ਨਹੀਂ? ਜੇ ਸਾਡਾ ਕਾਨੂੰਨ ਇਹ ਕਹਿੰਦਾ ਹੈ ਵੀ ਜਿਹੜੇ ਘਰ 'ਚ ਜਿੰਨੇ ਬੱਚੇ ਹੈਗੇ ਨੇ ਉਹਨਾਂ ਦਾ ਸਭ ਦਾ ਬਰਾਬਰ ਹੱਕ ਹੈ, ਚਾਹੇ ਮੁੰਡੇ ਨੇ, ਚਾਹੇ ਕੁੜੀਆਂ ਨੇ, ਚਾਹੇ ਅਪੰਗ ਹੈ ਬੱਚਾ, ਠੀਕ ਹੈ, ਉਹਦਾ ਬਰਾਬਰ ਹੱਕ ਹੈ। ਤੇ ਫਿਰ ਦੇਸ਼ ਦੇ ਜਾਇਦਾਦ 'ਚ ਵੀ ਸਾਰਿਆਂ ਦਾ ਬਰਾਬਰ ਹੱਕ ਹੈ ਨਾ, ਫਿਰ ਉਹ ਬਰਾਬਰ ਹੱਕ ਦਿਓ। ਇਹਦੀ ਬਜਾਏ ਕਿ ਤੁਸੀਂ ਜਿਨ੍ਹਾਂ ਨੂੰ ਪਹਿਲਾਂ ਹੀ ਜ਼ਿਆਦਾ ਪੈਸੇ ਦੇ ਰਹੇ ਹੋ ਉਹਨਾਂ ਨੂੰ ਹੋਰ ਦੇ ਦਿਓ। ਉਹ ਹੱਕ 'ਚੋਂ ਹੀ ਮਿਲ ਰਹੀ ਹੈ ਨੌਕਰੀ ਉਹਨੂੰ, ਉਹਨੂੰ ਜ਼ਿਆਦਾ ਮਿਲ ਗਈ, ਦੂਜੇ ਨੂੰ ਮਿਲੀ ਨਹੀਂ। ਸੋ ਲੋੜ ਅੱਜ ਇਹ ਹੈ ਕਿ ਰੁਜ਼ਗਾਰ ਦਿਓ, ਲੋਕ ਜਿਹੜੇ ਛੋਟਾ ਮੋਟਾ ਆਪਦਾ ਧੰਦਾ ਕਰਨਾ ਚਾਹੁੰਦੇ ਨੇ ਉਹ ਧੰਦੇ ਨੂੰ ਸਹੂਲਤ ਦਿਓ। ਉਹਦੇ 'ਚ ਐਂ ਨਾ ਰੋਜ਼ ਹੀ ਉਹਦੀ ਰੇਹੜੀ ਚੁਕਾ ਦਿਓ ਉੱਥੋਂ, ਉਹਦੇ ਉੱਤੇ ਚੈੱਕ ਕਰੀਓ ਫਲਾਣਾ, ਉਹਨੂੰ ਸਹੂਲਤ ਦਿਓ, ਆਟੋ ਵਾਲੇ ਨੂੰ, ਟੈਕਸੀ ਵਾਲੇ ਨੂੰ, ਰਿਕਸ਼ੇ ਵਾਲੇ ਨੂੰ, ਰੇਹੜੀ ਵਾਲੇ ਨੂੰ, ਕੋਈ ਛੋਟਾ ਮੋਟਾ ਵਾਹਨ ਚਲਾਉਂਦਾ, ਛੋਟੀ ਮੋਟੀ ਉਹਦੀ ਗਲਤੀ ਵੀ ਮਾਫ ਕਰਨਾ ਸਿੱਖੋ। ਅਤੇ ਪਰ ਜਿਹੜਾ ਤਕੜਾ ਹੈ ਉਹਦੇ ਉੱਤੇ ਕਾਨੂੰਨ ਜ਼ਿਆਦਾ ਲਾਗੂ ਕਰੋ, ਕਿਉਂਕਿ ਉਹਦੇ ਕੋਲ ਪੈਸੇ ਹੈਗੇ ਨੇ, ਉਹਦੇ ਕੋਲ ਸਾਧਨ ਹੈਗੇ ਨੇ, ਉਹ ਸਿਆਣਾ ਹੈ, ਉਹ ਸਮਾਜ 'ਚ ਲੀਡਰ ਹੈ, ਉਹਦੀ ਡਿਊਟੀ ਜ਼ਿਆਦਾ ਬਣਦੀ ਹੈ। ਇੱਕ ਡਾਕਟਰ ਜੇ ਮਰੀਜ਼ ਨਾਲ ਜ਼ਿਆਦਤੀ ਕਰੇਗਾ ਉਹਨੂੰ ਜ਼ਿਆਦਾ ਸਜ਼ਾ ਹੋਣੀ ਚਾਹੀਦੀ ਹੈ, ਕਿਉਂਕਿ ਉਹਨੂੰ ਤਾਂ ਪਤਾ ਵੀ ਇਹਦਾ ਨੁਕਸਾਨ ਹੋਏਗਾ। ਦੂਜੇ ਤਾਂ ਅਨਪੜ੍ਹ ਹੈ, ਚਾਹੇ ਉਹ ਪੜ੍ਹਿਆ ਲਿਖਿਆ ਵੀ ਹੋਵੇ। ਸੋ ਇਸ ਕਰਕੇ ਸਮਾਜ ਦੇ ਵਿੱਚ ਜਿਹੜੇ ਤੀਰਥ ਯਾਤਰਾ ਸ਼ੁਰੂ ਕਰਨ ਦਾ ਇਹ ਬਿਲਕੁਲ ਛਲਾਵਾ ਕਰਿਆ ਇਹ ਲੋਕਾਂ ਨੂੰ ਧਰਮ ਕਰਮ, ਕਿਉਂਕਿ ਕੇਂਦਰ ਵੀ ਇਹੀ ਚਾਹੁੰਦਾ ਵੀ ਤੁਸੀਂ ਟੂਣੇ ਟਾਮਣ ਜੰਤਰ ਮੰਤਰ 'ਚ ਪਏ ਰਹੋ, ਤੁਸੀਂ ਵਿਗਿਆਨ ਦੀ ਸੋਚ 'ਤੇ ਨਾ ਜਾਓ। ਅਤੇ ਲੋਕਾਂ ਨੇ ਹੁਣ ਹੌਲੀ ਹੌਲੀ ਜਿਵੇਂ ਪਹਿਲਾਂ ਹਟੇ ਸੀ ਲੋਕ, ਹੁਣ ਮੁੜ ਕੇ ਇਹਨਾਂ ਨੇ ਲਾ ਦੇਣਾ ਵੀ ਤੁਸੀਂ, ਕਿਉਂਕਿ ਹਸਪਤਾਲ ਤਾਂ ਇਹਨਾਂ ਨੇ ਖੋਲ੍ਹਣੇ ਨਹੀਂ, ਇਲਾਜ ਤਾਂ ਚੰਗਾ ਹੋਣਾ ਨਹੀਂ, ਕਹੀ ਜਾਣਾ ਆਮ ਆਦਮੀ ਕਲੀਨਿਕ ਖੋਲ੍ਹਤਾ, ਫਲਾਣਾ ਖੋਲ੍ਹਤਾ, ਵੀ ਚੰਗਾ ਤੁਸੀਂ ਉੱਥੇ ਮਿੱਟੀ 'ਤੇ ਪਾਣੀ ਪਾ ਲਿਆ ਕਰੋ, ਤੁਸੀਂ ਉੱਥੇ ਪੂਜਾ ਕਰ ਲਿਆ ਕਰੋ, ਤੁਸੀਂ ਫਲਾਣਾ ਸ਼ਬਦ ਪੜ੍ਹ ਲਿਆ ਕਰੋ। ਆਹ ਰੋਜ਼ ਆਉਂਦੇ ਨੇ ਹੁਣ ਤਾਂ ਵੀ ਆਹ ਸ਼ਬਦ ਪੜ੍ਹੋ, ਤੁਹਾਡਾ ਕੈਂਸਰ ਦੂਰ, ਤੁਹਾਡਾ ਫਲਾਣਾ ਦੂਰ, ਇਹ ਜਿਹਾ ਆਹ ਪਾਣੀ ਪੀਓ, ਹੈਂ ਇਹਦੇ ਨਾਲ ਹੋ ਜੂ, ਨਾਰੀਅਲ ਦਾ ਪਾਣੀ ਪੀਓ ਸੌ ਬਿਮਾਰੀ ਦੂਰ। ਹੁਣ ਪੁੱਛੋ ਆਹ ਕੇਰਲਾ ਵਾਲੇ ਤਾਮਿਲਨਾਡੂ ਵਾਲੇ ਤਾਂ ਨਾਰੀਅਲ ਹੀ ਪੀਂਦੇ ਨੇ, ਫਿਰ ਉਹ ਬਿਮਾਰ ਕਿਉਂ ਨੇ? ਸੋ ਇਸ ਕਰਕੇ ਇਹ ਜਿਹੜੀ ਤੀਰਥ ਯਾਤਰਾ ਵਾਲਾ ਤਰੀਕਾ ਹੈ, ਇਹਦੀ ਬਜਾਏ ਵਿਗਿਆਨਕ ਸੋਚ ਫੈਲਾਓ ਲੋਕਾਂ 'ਚ। ਤੀਰਥ ਯਾਤਰਾ ਜਿਹਨੇ ਕਰਨੀ ਹੈ ਆਪਦੇ ਤਰੀਕੇ ਨਾਲ ਕਰੇ। ਹਾਂ, ਉੱਥੇ ਤੁਸੀਂ ਬੱਸਾਂ ਚਲਾ ਦਿਓ, ਚੰਗੀ ਬੱਸ ਚਲਾ ਦਿਓ ਵੀ ਤਾਂ ਕਿ ਲੋਕ ਥੋੜ੍ਹਾ ਸੌਖੇ ਜਾਣ, ਪਰ ਇਹ ਕੋਈ ਤਰੀਕਾ ਨਹੀਂ ਉਹਦਾ ਖਰਚਾ ਤੁਸੀਂ ਕਰੋਗੇ। ਉਹ ਜਿਹੜਾ ਖਰਚਾ ਤੁਸੀਂ ਕਰਦੇ ਹੋ ਉਹ ਕਰੋ ਹਸਪਤਾਲਾਂ 'ਤੇ, ਸਕੂਲਾਂ 'ਤੇ, ਪਰਿਆਵਰਨ ਨੂੰ ਬਚਾਉਣ 'ਤੇ, ਗਰੀਬਾਂ ਨੂੰ ਦੇਣ 'ਤੇ, ਰੁਜ਼ਗਾਰ ਪੈਦਾ ਕਰਨ 'ਤੇ, ਜਿਹੜੇ ਰੁਜ਼ਗਾਰ 'ਚ ਆਮਦਨ ਘੱਟ ਆ ਉਹਨੂੰ ਥੋੜ੍ਹਾ ਸਪੋਰਟ ਕਰਨ 'ਤੇ, ਵੀ ਚਲੋ ਤੈਨੂੰ ਇੰਨੇ ਕੁ ਪੈਸੇ ਅਸੀਂ ਵੀ ਦਿਆ ਕਰਾਂਗੇ, ਆਪਦਾ ਰੁਜ਼ਗਾਰ ਸਵੈ ਰੁਜ਼ਗਾਰ ਕਰ ਲੈ ਤੂੰ, ਉਹਦੀ ਇੰਨੀ ਤੈਨੂੰ ਅਸੀਂ ਦਿਆਂਗੇ। ਸੋ ਉਸ ਪਾਸੇ ਨੂੰ ਲਾਉਣਾ ਚਾਹੀਦਾ, ਤਾਂ ਇਹ ਵਿਕਾਸ ਹੋਏਗਾ, ਨਹੀਂ ਇਹ ਵਿਕਾਸ ਨਹੀਂ ਹੈ, ਇਹ ਵਿਨਾਸ਼ ਹੈ।
ਅੱਛਾ ਸਰ, ਹੁਣ ਗੱਲ ਕਰੀਏ ਜੋ ਤੁਸੀਂ ਹੁਣ ਗੱਲ ਕਹਿ ਰਹੇ ਹੋ ਕਿ ਵਿਕਾਸ ਤੇ ਪੈਸਾ ਲੱਗਣਾ ਚਾਹੀਦਾ, ਪਰ ਲੱਗਦਾ ਇਹੋ ਜਿਹੀਆਂ ਸਹੂਲਤਾਂ ਦੇ ਕੇ ਪੰਜਾਬ ਦੇ ਸਿਰ ਕਰਜ਼ਾ ਚੜ੍ਹਦਾ ਜਾ ਰਿਹਾ ਹੈ। ਉਹ ਕਈ ਲੋਕ ਬੋਲਦੇ ਨੇ ਕਿ ਪੰਜਾਬ ਦੇ ਸਿਰ ਇੰਨਾ ਕਰਜ਼ਾ ਚੜ੍ਹ ਗਿਆ, ਫਿਰ ਉਹ ਸਹੂਲਤਾਂ ਵੀ ਮੰਗਦੇ ਨੇ। ਆਪਾਂ ਦੇਖਦੇ ਹਾਂ ਕਈ ਲੋਕ ਲਗਾਤਾਰ ਬੋਲਦੇ ਨੇ ਆਪਣੇ ਸੋਸ਼ਲ ਮੀਡੀਆ ਦੇ ਉੱਤੇ ਆ ਕੇ, ਅਖਬਾਰਾਂ 'ਚ ਵੀ ਖਬਰਾਂ ਆ ਜਾਂਦੀਆਂ ਨੇ। ਫਿਰ ਦੋ ਪਾਸੇ ਸਟੈਂਡ ਕਿਉਂ ਹੈ? ਜਾਂ ਲੋਕਾਂ ਨੂੰ ਸਹੂਲਤਾਂ ਵੀ ਚਾਹੀਦੀਆਂ ਨੇ ਤੇ ਪੰਜਾਬ ਸਿਰ ਕਰਜ਼ਾ ਵੀ ਨਾ ਚੜ੍ਹੇ।
ਦੇਖੋ, ਗੱਲ ਇਹ ਹੈ ਵੀ ਜਿਹੜੇ ਬੋਲਦੇ ਨੇ ਬਹੁਤੇ, ਉਹ ਤਾਂ ਉਹ ਤਾਂ ਦੋ ਮੂੰਹੀ ਗੱਲ ਕਰਦੇ ਨੇ। ਜਿੱਥੇ ਜਿੱਥੇ ਉਹ ਰਹੇ ਨੇ ਉੱਥੇ ਪੁੱਛੋ ਵੀ ਤੁਸੀਂ ਉੱਥੇ ਕੀ ਕਰਕੇ ਆਏ ਹੋ। ਜੇ ਉਹ ਅਦਾਰਾ ਉਹ ਡੁਬੋ ਕੇ ਆਏ ਨੇ ਤੇ ਫਿਰ ਬੋਲੀ ਜਾਓ। ਫਿਰ ਤਾਂ ਭਗਵੰਤ ਮਾਨ ਨੂੰ ਤਾਂ ਹਰੇਕ ਹੀ ਰਾਏ ਦੇ ਦੂਗਾ, ਬਾਜਵਾ ਜੀ ਨੂੰ ਤਾਂ ਹਰੇਕ ਰਾਏ ਦੇ ਦੂ, ਚੰਨੀ ਸਾਹਿਬ ਨੂੰ ਹਰੇਕ ਰਾਏ ਦੇ ਦੂ, ਬਾਦਲ ਸਾਹਿਬ ਨੂੰ ਹਰੇਕ ਰਾਏ ਦੇ ਦੂ। ਤੁਸੀਂ ਪੁੱਛੋ ਵੀ ਤੁਸੀਂ ਜਿਹੜੇ ਅਦਾਰੇ ਚਲਾਏ ਨੇ ਉਹਨਾਂ ਦਾ ਕੀ ਹਾਲ ਕਰਕੇ ਆਏ ਹੋ? ਜੇ ਤੁਸੀਂ ਇੰਨੇ ਹੀ ਸਿਆਣੇ ਸੀਗੇ, ਤੁਹਾਡੇ ਕੋਲ ਇੰਨੀ ਪਾਵਰ ਸੀਗੀ, ਤੁਸੀਂ ਤਾਂ ਕਿਸੇ ਤੋਂ ਵੋਟ ਵੀ ਨਹੀਂ ਲੈਣੀ ਸੀ, ਫਿਰ ਚੰਗੇ ਚਲਾਏ ਆਉਂਦੇ ਨਾ। ਆਹ ਕ੍ਰਿਡ ਬੰਦ ਹੋਈ ਹੈ, ਐਡਾ ਵੱਡਾ ਅਦਾਰਾ ਸੀ, ਉਹੀ ਬੰਦੇ ਰਾਇਆਂ ਦੇ ਰਹੇ ਨੇ। ਜਿਹੜੇ ਦੋ ਬੰਦਿਆਂ ਨੇ ਕ੍ਰਿਡ ਪਿਛਲੇ ਪੰਜ ਸੱਤ ਅੱਠ ਸਾਲ 'ਚ ਚਲਾਈ ਹੈ, ਉਹੀ ਦੋਵੇਂ ਵੱਡੇ ਅੱਜ ਪੰਜਾਬ ਨੂੰ ਰਾਏ ਦੇਣ ਵਾਲੇ ਬਣੇ ਹੋਏ। ਹੁਣ ਪੁੱਛੋ, ਤੋਂ ਕ੍ਰਿਡ ਤਾਂ ਚੱਲੀ ਨਹੀਂ। ਪੰਜਾਬੀ ਯੂਨੀਵਰਸਿਟੀ ਰਹੇ ਨੇ, ਉੱਥੇ ਭੰਗ ਭੁੱਜਦੀ ਰਹੀ ਹੈ। ਦੋ ਹੀ ਜਗ੍ਹਾ 'ਤੇ ਉਹ ਰਹੇ ਨੇ, ਉਹ ਤੀਜੀ ਜਗ੍ਹਾ 'ਤੇ ਤਾਂ ਰਹੇ ਨਹੀਂ। ਬਾਕੀ ਤਾਂ ਮੈਂ ਫਲਾਣੀ ਥਾਂ ਸਲਾਹਕਾਰ ਸੀ, ਫਲਾਣੀ ਥਾਂ ਜਿੱਥੇ ਉਹ ਸਲਾਹਕਾਰ ਸੀ ਉਹ ਵੀ ਪਤਾ ਨਹੀਂ। ਜੇ ਕੋਈ ਆਪਣਾ ਯੋਜਨਾ ਬੋਰਡ ਦੇ ਵਿੱਚ ਸੀਗੇ ਹੈਂ, ਤੇ ਉੱਥੇ ਦੇਖ ਲਓ ਵੀ ਯੋਜਨਾ ਬੰਦੀ ਦਾ ਕੀ ਹਾਲ ਹੋਇਆ। ਸੋ ਇਸ ਕਰਕੇ ਆਪਾਂ ਇੱਕ ਗੱਲ ਮੰਨ ਕੇ ਚੱਲੀਏ ਵੀ ਸਲਾਹਾਂ ਦੇਣੀਆਂ ਹੋਰ ਗੱਲ ਨੇ। ਸਭ ਦੇ ਬੱਚੇ ਬਾਹਰ ਨੇ, ਸਭ ਨੇ ਆਪਦਾ ਬਾਹਰ ਐਸ਼ ਕਰੀ ਹੋਈ ਹੈ, ਚੰਗੀਆਂ ਪੈਨਸ਼ਨਾਂ ਲੈਂਦੇ ਨੇ, ਉਹਨਾਂ ਨੂੰ ਤਾਂ ਕਿੱਤਾ ਮਿਲਿਆ ਹੋਇਆ। ਜੇ ਉਹਨਾਂ ਨੂੰ ਇਹ ਕੰਮ ਨਾ ਹੋਵੇ ਰਹਿਣਗੇ ਕਿਵੇਂ? ਉਹਨਾਂ ਨੇ ਕਿੱਤਾ ਲਿਆ ਹੋਇਆ ਵੀ ਚੱਲ ਆਹ ਕੰਮ ਕਰੋ, ਨਾਲੇ ਚੌ ਚੌਧਰ ਟੌਰ ਫਲਾਣਾ। ਕਈਆਂ ਨੇ ਤਾਂ ਕਿੰਨੀ ਤਾਂ ਪੈਸੇ ਲੈਂਦੇ ਨੇ ਮੀਡੀਆ ਤੋਂ, ਮੈਨੂੰ ਪਤਾ ਉਹ ਫੇਰ ਬੋਲਤੇ ਨੇ ਕਈ। ਸੋ ਇਸ ਕਰਕੇ ਜਦ ਤੁਸੀਂ ਤੁਸੀਂ ਨੌਕਰੀ ਕਰ ਲਈ, ਤੁਹਾਨੂੰ ਪੈਨਸ਼ਨ ਮਿਲ ਰਹੀ ਹੈ, ਤੇ ਤੁਸੀਂ ਫੇਰ ਮੀਡੀਆ 'ਚ ਕਮੈਂਟਰੀ ਵਾਸਤੇ ਪੈਸੇ, ਇਹਦਾ ਮਤਲਬ ਤੁਹਾਨੂੰ ਪੈਸਿਆਂ ਨਾਲ ਤੁਹਾਡਾ ਪੇਟ ਨਹੀਂ ਭਰਦਾ, ਤੇ ਤੁਸੀਂ ਫਿਰ ਦੂਜਿਆਂ ਨੂੰ ਮੱਤਾਂ ਦਿੰਦੇ ਹੋ। ਆਪਣੇ ਜਾ ਵੰਜੇ ਸਹੁਰੀ ਔਰ ਨੂੰ ਮੱਤਾਂ ਦੇ ਹੈਂ। ਫਿਰ ਇਸ ਕਰਕੇ ਬਾਬੇ ਨੇ ਕਿਹਾ, ਅੰਧਾ ਆਗੂ ਜੇ ਸੀ, ਅੰਧੇ ਆਗੂ ਨੇ ਉਹ, ਏ ਹੋਵੇ, ਬੀ ਹੋਵੇ, ਸੀ ਹੋਵੇ, ਉਹ ਇੱਕ ਦਿਨ ਬੋਲ ਕੇ ਦਿਖਾਉਣ ਵੀ ਸਾਰਾ ਟੈਕਸ ਦਾ ਪੈਸਾ ਜਿਹੜਾ ਉਹ ਗਰੀਬ ਆਦਮੀ ਤੋਂ ਆ ਰਿਹਾ ਟੈਕਸ ਜ਼ਿਆਦਾ, ਤੇ ਇਹ ਜਿਹੜਾ ਮੁਲਾਜ਼ਮ ਤੇ ਪੈਨਸ਼ਨਰ ਉਹਨੂੰ ਸਾਰਾ ਪੈਸਾ ਜਾ ਰਿਹਾ, ਕਿਉਂਕਿ ਉਹ ਖੁਦ ਮੁਲਾਜ਼ਮ ਤੇ ਪੈਨਸ਼ਨਰ ਨੇ। ਉਹ ਕਹਿੰਦਾ ਨਾ ਇਹ ਨਹੀਂ ਬੋਲਣਾ, ਮੁਲਾਜ਼ਮ ਜੋ ਮਰਜ਼ੀ ਕਰੀ ਜਾਵੇ, ਕਦੇ ਬੋਲੇ ਨੇ? ਇੱਕ ਦਿਨ ਕਹਾ ਕੇ ਦਿਖਾਓ।
ਉਹ ਤਾਂ ਸਗੋਂ ਕਹਿੰਦੇ ਕਿ ਸਾਨੂੰ ਸਹੂਲਤਾਂ ਦਿਓ ਹੋਰ ਜਿਹੜੀਆਂ ਪੈਂਡਿੰਗ ਪਈਆਂ ਨੇ।
ਮੈਂ ਕਹੀ ਜਾਂਦਾ ਵੀ ਜਿਹੜੇ ਬੰਦੇ ਬੋਲਣ ਵਾਲੇ ਨੇ, ਇਹ ਮੁਲਾਜ਼ਮ ਰਹੇ ਨੇ, ਇਹਨਾਂ ਤੋਂ ਇੱਕ ਦਿਨ ਕਹਾ ਕੇ ਦਿਖਾ ਦਿਓ ਵੀ ਮੁਲਾਜ਼ਮ ਭਾਈ ਕੰਮ ਨਹੀਂ ਕਰਦੇ ਦਫ਼ਤਰਾਂ 'ਚ, ਕੰਮ ਤਾਂ ਕਰਨਾ ਚਾਹੀਦਾ। ਇਹ ਹੀ ਕਹਾ ਕੇ ਦਿਖਾ ਦਿਓ, ਹੋਰ ਤਾਂ ਛੱਡੋ, ਇਹ ਕਹਾ ਕੇ ਦਿਖਾ ਦਿਓ ਵੀ ਇੰਨੀ ਤਨਖਾਹ ਤੁਸੀਂ ਦਿੰਦੇ ਹੋ, ਸਾਰੇ ਮੁਲਕ ਨਾਲੋਂ ਪੰਜਾਬ ਦੇ ਮੁਲਾਜ਼ਮਾਂ ਦੀ ਡੇਢ ਗੁਣਾ ਤਨਖਾਹ ਹੈ, ਵੀ ਯਾਰ ਕੰਮ ਤਾਂ ਕਰ ਲਿਆ ਕਰੋ, ਇਹ ਕਹਾ ਕੇ ਦਿਖਾਓ। ਫਿਰ ਤਾਂ ਇਹੀ ਹੈ ਨਾ ਵੀ ਆਪਾਂ ਦੂਜਿਆਂ ਨੂੰ ਮੱਤਾਂ ਦੇਣੀਆਂ ਨੇ। ਦੂਜਿਆਂ ਨੂੰ ਤਾਂ ਕਹਿਣਾ ਬੜਾ ਸੌਖਾ ਹੀ ਹੈ, ਕਿਸੇ ਨੂੰ ਵੀ ਕਹੀ ਜਾਓ ਐਂ ਕਰੋ, ਐਂ ਕਰੋ, ਐਂ ਕਹਾਣੀਆਂ ਸੁਣਾਈ ਜਾਓ। ਕਹਾਣੀਆਂ ਸੁਣਾਉਣ ਨਾਲ ਕੰਮ ਹੁੰਦਾ? ਤੁਸੀਂ ਜਿੱਥੇ ਰਹੇ ਹੋ ਉੱਥੇ ਕੰਮ ਕਰਿਆ ਹੋਵੇ ਮੰਨ ਲਾਂਗੇ।
ਉੱਥੇ ਤੁਸੀਂ ਭੰਗ ਭਜਾ ਕੇ ਆਏ, ਉਹ ਅਦਾਰੇ ਬੰਦ ਕਰਤੇ, ਉਹਨਾਂ ਅਦਾਰਿਆਂ ਦਾ ਭੱਠਾ ਬਿਠਾਤਾ। ਤੇ ਜਿਹੜਾ ਤੁਸੀਂ ਜਿਸ ਜਿਸ ਤਰ੍ਹਾਂ ਦੇ ਤੁਸੀਂ ਸ਼ੋਬੇ 'ਚੋਂ, ਉਹ ਸ਼ੋਬੇ 'ਚ ਜੋ ਮਰਜ਼ੀ ਹੋ ਜਾਵੇ, ਉੱਥੇ ਤੁਸੀਂ ਬੋਲਣ ਨੂੰ ਤਿਆਰ ਨਹੀਂ। ਫਿਰ ਤਾਂ ਤੁਸੀਂ ਦੂਜਿਆਂ ਨੂੰ, ਤੁਸੀਂ ਪੋਲੀਟੀਸ਼ੀਅਨ ਨੂੰ ਕਹਿਣ ਨੂੰ ਤਿਆਰ ਹੋ, ਤੁਸੀਂ ਪ੍ਰਸ਼ਾਸਨਿਕ ਅਧਿਕਾਰੀ ਨੂੰ ਕਹਿਣ ਨੂੰ ਤਿਆਰ ਹੋ, ਉਹ ਮਾੜੇ ਹੋਣਗੇ। ਤੁਸੀਂ ਕੀ ਕਰਿਆ? ਤੁਸੀਂ ਵੀ ਤਾਂ ਅਦਾਰੇ ਚਲਾਏ ਨੇ, ਉੱਥੇ ਚਲਾ ਕੇ ਦਿਖਾਉਂਦੇ, ਉੱਥੇ ਕਹੋ ਵੀ ਆਹ ਲਓ, ਆਹ ਕਰਕੇ ਦਿਖਾਇਆ। ਉੱਥੇ ਤੁਸੀਂ ਉਹ ਪੇਪਰ ਵੀ ਲੀਕ, ਆਹ ਵੀ ਉਹ ਵੀ, ਜੇ ਤੁਸੀਂ ਪੇਪਰ ਲੈਣ ਨਾਲ ਪੇਪਰ ਲੀਕ, ਨੌਕਰੀਆਂ ਦੇਣ ਨਾਲ ਆਪਦਿਆਂ ਨੂੰ ਹੀ, ਸਭ ਦੇ ਆਪਦੇ ਰਿਸ਼ਤੇਦਾਰ ਲੱਗੇ ਹੋਏ ਨੇ। ਚਾਰ ਚਾਰ ਬੰਦੇ ਆ ਪੰਜਾਬੀ ਯੂਨੀਵਰਸਿਟੀ ਜਾ ਕੇ ਦੇਖ ਲਓ, ਜਿਹੜੇ ਚੌਧਰੀ ਸੀਗੇ ਉਹਨਾਂ ਦੀ ਭਾਈ ਭਾਈ ਭਤੀਜੇ, ਭਾਬੀਆਂ, ਭਰਾ, ਸਾਲੀਆਂ ਸਭ ਉੱਥੇ ਐਡਜਸਟ ਕਰੇ ਹੋਏ ਨੇ। ਕੀ ਹੈ ਇਹ? ਉਹ ਠੀਕ ਹੈ, ਇਹ ਦੂਜਿਆਂ ਦਾ ਮੱਤ ਦੇਣੀ ਬੜੀ ਸੌਖੀ ਹੈ। ਸੋ ਇਸ ਕਰਕੇ ਪੰਜਾਬ ਦਾ ਦੁਖਾਂਤ ਹੀ ਇਹ ਹੈ ਕਿ ਪੰਜਾਬ ਦੇ ਵਿੱਚ ਅਸੀਂ ਜਿਨ ਮਨ ਹੋਰ ਮੁਖ ਹੋਰ ਸੇ ਕੰਡੇ ਕੱਚਾ, ਸਾਡੇ ਮਨ 'ਚ ਹੋਰ ਹੈ, ਮੁੱਖ 'ਚ ਹੋਰ ਹੈ। ਸੋ ਅਸੀਂ ਕਹਿੰਦੇ ਕੁਝ ਹੋਰ ਆ, ਅਸੀਂ ਲੋਕਾਂ ਨੂੰ ਤਿੜਕ ਲਾ ਕੇ ਅਸੀਂ ਪੂਰਾ ਆਪਣਾ ਕੋਈ ਭੇਸ ਧਾਰ ਕੇ ਗੱਲ ਕਰਦੇ ਹਾਂ, ਤੇ ਭੇਖ ਧਾਰੇ ਤੋਂ ਤਾਂ ਗੱਲ ਹੋਣੀ ਨਹੀਂ ਹੈ। ਸੋ ਇਸ ਕਰਕੇ ਬਾਬੇ ਕਬੀਰ ਨੇ ਕਿਹਾ, ਕਾਲੇ ਮੈਡੇ ਕੱਪੜੇ ਕਾਲਾ ਮੈਡਾ, ਫਰੀਦ ਨੇ, ਬਾਬਾ ਫਰੀਦ ਨੇ ਕਿਹਾ, ਕਾਲੇ ਮੈਡੇ ਕੱਪੜੇ ਕਾਲਾ ਮੈਡਾ ਵੇਸ, ਗੁਣਹੀ ਭਰਿਆ ਮੈਂ ਫਿਰਾਂ ਲੋਕ ਕਹੇ ਦਰਵੇਸ਼। ਸੋ ਆਪ ਨੜੇ ਗਿਰੀਵਾਨ ਮੈਂ ਸਿਰ ਨੀਵਾਂ ਕਰ ਵੇਖ। ਆਪਣੇ ਅੰਦਰ ਪਹਿਲਾਂ ਝਾਤੀ ਮਾਰੋ। ਜੇ ਤੁਸੀਂ ਸੱਤਰ ਪਝੱਤਰ ਸਾਲ ਦੀ ਉਮਰ 'ਚੋਂ ਸਾਰੀ ਉਮਰ ਨੌਕਰੀਆਂ ਕਰਕੇ ਤੁਸੀਂ ਫੇਰ ਵੀ ਨਹੀਂ ਰੱਜੇ, ਤੁਹਾਡਾ ਫੇਰ ਵੀ ਪੇਟ ਨਹੀਂ ਭਰਿਆ, ਫਿਰ ਬਾਬਾ ਨਾਨਕ ਨੇ ਕਿਹਾ, ਭੁੱਖਿਆਂ ਭੁੱਖ ਨਾ ਉਤਰੇ ਜੇ ਬੰਨਾ ਪੁਰੀਆਂ ਪਾਪੈ।
ਅੱਛਾ ਸਰ, ਜੋ ਤੁਸੀਂ ਸਾਰੀਆਂ ਗੱਲਾਂ ਕਹੀਆਂ, ਮੁਲਾਜ਼ਮਾਂ ਤੇ ਵੀ ਗਈਆਂ ਗੱਲਾਂ ਕਹੀਆਂ ਨੇ, ਤੁਸੀਂ ਵੀ ਮੁਲਾਜ਼ਮ ਰਹਿ ਚੁੱਕੇ ਹੋ, ਹੁਣ ਰਿਟਾਇਰ ਹੋ ਗਏ ਹੋ। ਹੁਣ ਇਹੀ ਸਵਾਲ ਜੇ ਤੁਹਾਨੂੰ ਵੀ ਕਰ ਲਵੇ, ਤੁਸੀਂ ਵੀ ਰਿਟਾਇਰਮੈਂਟ ਦੇ ਇੰਨੇ ਪੈਸੇ ਲੈਂਦੇ ਹੋ, ਤੁਸੀਂ ਪੈਸੇ ਕੀ ਕਰਨੇ ਹੋ? ਜਾਂ ਤੁਸੀਂ ਵੀ ਕਿਸੇ ਗਰੀਬ ਨੂੰ ਪੈਸੇ ਦਿੰਦੇ ਹੋ ਵੀ ਇੰਨੇ ਇੰਨੇ ਤਨਖਾਹ ਲੈਂਦੇ ਨੇ ਮੁਲਾਜ਼ਮ?
ਹਾਂ, ਮੈਂ ਦਿੰਦਾ। ਮੈਂ ਕਹਿਣਾ ਪਹਿਲੀ ਗੱਲ ਵੀ ਨਜਾਇਜ਼ ਦੇ ਰਹੀ ਹੈ ਸਰਕਾਰ, ਇਹਨਾਂ ਤੋਂ ਕਹਾਓ
ਵੀ ਪੈਨਸ਼ਨ ਨਜਾਇਜ਼ ਦੇ ਰਹੀ ਹੈ।
ਹਾਂ, ਜਿੰਨੀ ਦੇ ਰਹੀ ਹੈ, ਜਿੰਨੀ ਜ਼ਿਆਦਾ। ਮੇਰੀ ਪੈਨਸ਼ਨ ਮੈਂ ਤਾਂ ਵੀਹ ਵਾਰੀ ਦੱਸੀ ਹੈ, ਮੇਰੀ ਪੈਨਸ਼ਨ ਇੱਕ ਲੱਖ ਰੁਪਈਆ ਸੀਗੀ, ਜਿੱਦੇ ਚੰਨੀ ਸਾਹਿਬ ਦੀ ਸਰਕਾਰ ਆਈ ਉਹ ਇੱਕ ਲੱਖ ਅੱਠ ਹਜ਼ਾਰ ਹੋ ਗਈ ਉਹਨਾਂ ਦੇ ਜਾਂਦੇ ਤੱਕ। ਹੁਣ ਇੱਕ ਲੱਖ ਤਰਤਾਲੀ, ਸਾਢੇ ਤਰਤਾਲੀ ਹਜ਼ਾਰ ਹੋ ਗਈ ਜਿੱਦੇ ਦੇ ਆਏ ਨੇ। ਇਹ ਬੁੱਢਿਆਂ ਨੂੰ ਇੰਨੇ ਪੈਨਸ਼ਨ ਦੇਣ ਦਾ ਕੀ ਮਤਲਬ? ਇਹਦਾ ਮਤਲਬ ਜੇ ਮੇਰੀ ਪੈਨਸ਼ਨ ਵਧੀਆ, ਬਾਕੀਆਂ ਦੀ ਵੀ ਐਂ ਵਧੀਆ, ਮੈਨੂੰ ਇਕੱਲੇ ਨੂੰ ਤਾਂ ਨਹੀਂ ਨਾ ਮਿਲ ਰਹੀ। ਇੱਦਾਂ ਹੀ ਨੌਕਰੀ ਵਾਲਿਆਂ ਨੂੰ ਇਦੋਂ ਦੁੱਗਣਾ ਵੱਧ ਗਿਆ। ਇਹਦਾ ਮਤਲਬ ਜਿਹਨੂੰ ਪਹਿਲਾਂ ਲੱਖ ਪੈਨਸ਼ਨ ਮਿਲਦੀ ਸੀ ਤਾਂ ਨੌਕਰੀ ਵਾਲਿਆਂ ਨੂੰ ਸਵਾ ਦੋ ਲੱਖ ਤਨਖਾਹ ਮਿਲ ਰਹੀ ਸੀ। ਜੇ ਉਹਦੀ ਪੰਜਾਹ ਹਜ਼ਾਰ ਵੱਧ ਗਈ ਤਾਂ ਇਹਦਾ ਮਤਲਬ ਲੱਖ ਰੁਪਈਆ ਵੱਧ ਗਿਆ, ਸਵਾ ਦੋ ਲੱਖ ਸਵਾ ਤਿੰਨ ਲੱਖ ਹੋ ਗਿਆ। ਦੂਜੇ ਪਾਸੇ ਅਸੀਂ ਨੌਜਵਾਨ ਲੜਕੇ ਲੜਕੀਆਂ ਤੁਹਾਡੇ ਵਰਗੇ ਨੇ, ਉਹਨਾਂ ਨੂੰ ਕਿਸੇ ਨੂੰ ਪੰਜ ਹਜ਼ਾਰ, ਕਿਸੇ ਨੂੰ ਦਸ ਹਜ਼ਾਰ, ਕਿਸੇ ਨੂੰ ਪੰਦਰਾਂ ਹਜ਼ਾਰ ਤੇ ਉਹਦੀ ਮੁੰਜ ਕੁੱਟ ਰਹੇ ਹੋ। ਜੇ ਤੁਹਾਡੇ ਕੋਲ ਪੈਸੇ ਹੈਗੇ ਨੇ, ਜਿਹਨੂੰ ਪੰਜਾਹ ਹਜ਼ਾਰ ਤੋਂ ਵੱਧ ਪੈਨਸ਼ਨ ਮਿਲਦੀ ਹੈ ਤੇ ਇੱਕ ਲੱਖ ਤੋਂ ਵੱਧ ਤਨਖਾਹ ਮਿਲਦੀ ਹੈ, ਉਹਨੂੰ ਕਹੋ ਵੀ ਅਸੀਂ ਹੁਣ ਉਹਦਾ ਖੋਹ ਤਾਂ ਸਕਦੇ ਨਹੀਂ ਤੁਸੀਂ, ਉਹਨੂੰ ਕਹੋ ਅਸੀਂ ਹੁਣ ਤੋਂ ਤੁਹਾਨੂੰ ਇੱਕ ਪੈਸਾ ਨਹੀਂ ਵਧਾਉਣਾ, ਪਹਿਲਾਂ ਅਸੀਂ ਆਹ ਜਿਹੜੇ ਨਵੇਂ ਲੜਕੇ ਲੜਕੀਆਂ ਨਾ ਇਹਨਾਂ ਨੂੰ ਦਾਂਗੇ। ਕਹੋ ਨਾ, ਅਰੇ ਸਾਰੇ ਕਹਿਣ, ਸਾਰੇ ਵਿਦਵਾਨ ਇਹ ਕਹਿਣ ਵੀ ਅੱਜ ਤੋਂ ਵਧਾਉਣਾ ਬੰਦ ਕਰ ਦਿਓ। ਜਿੰਨੇ ਲੱਗੇ ਹੋਏ ਨੇ, ਜਿੰਨਿਆਂ ਨੂੰ ਪੈਨਸ਼ਨ ਮਿਲਦੀ ਹੈ, ਪੰਜਾਹ ਹਜ਼ਾਰ ਤੋਂ ਵੱਧ ਜਿਹਨੂੰ ਪੈਨਸ਼ਨ ਮਿਲਦੀ ਹੈ, ਇੱਕ ਲੱਖ ਤੋਂ ਵੱਧ ਤਨਖਾਹ ਮਿਲਦੀ ਹੈ, ਉਹਨੂੰ ਕਹੋ ਭਾਈ ਹੁਣ ਹੱਥ ਜੋੜੇ, ਅਜੇ ਸਾਡੇ ਕੋਲ ਪੈਸੇ ਨਹੀਂ, ਹਾਂ ਦਿਆਂਗੇ ਜਦ ਹੋਏ, ਅਜੇ ਨਹੀਂ ਹੈਗੇ, ਅਜੇ ਪਹਿਲਾਂ ਅਸੀਂ ਇਹਨਾਂ ਨੂੰ ਦਿੰਦੇ। ਤੁਸੀਂ ਸੁੱਕੇ ਦਰਖਤਾਂ ਨੂੰ ਪਾਣੀ ਪਾਈ ਜਾਂਦੇ ਹੋ ਤੇ ਨਵੇਂ ਬੀਜ ਨੂੰ ਤੁਸੀਂ ਪੁੰਗਰਨ ਨਹੀਂ ਦੇ ਰਹੇ। ਇਹ ਕੋਈ ਕੋਈ ਇਨਸਾਫ ਨਹੀਂ ਹੈ, ਇਹ ਬੇਇਨਸਾਫੀ ਹੈ, ਇਹ ਧੱਕਾ ਹੈ, ਧੱਕੇ ਦੀ ਜ਼ੋਰ ਦੀ ਰਮਾਈ ਜਾਂਦੀ ਹੈ। ਕਿਉਂ? ਮੁਲਾਜ਼ਮ ਇਕੱਠੇ ਨੇ, ਪੈਨਸ਼ਨ ਇਕੱਠੇ ਨੇ, ਸਾਨੂੰ ਆਹ ਵੀ ਦੇ ਦਿਓ, ਆਹ ਵੀ ਦੇ ਦਿਓ। ਸਿਹਤ ਸੇਵਾਵਾਂ ਸਾਨੂੰ ਮੁਫਤ, ਮੈਂ ਅੱਜ ਫੋਰਟਿਸ ਜਾ ਕੇ ਇਲਾਜ ਕਰਾਉਣਾ ਤਾਂ ਵੀ ਮੈਨੂੰ ਸਰਕਾਰ ਤੋਂ ਪੈਸਾ ਮਿਲੇਗਾ। ਗਰੀਬ ਆਦਮੀ ਨੂੰ ਸਰਕਾਰੀ ਹਸਪਤਾਲ 'ਚ ਇਲਾਜ ਨਹੀਂ ਮਿਲਦਾ, ਉਹ ਕੰਮ ਨਹੀਂ ਕਰਦਾ ਸਮਾਜ 'ਚ। ਸਿਹਤ ਸੇਵਾਵਾਂ ਮੈਨੂੰ ਮੁਫਤ, ਪੈਨਸ਼ਨ ਮੇਰੇ ਕੋਲੇ। ਹੁਣ ਤਾਂ ਮੈਂ ਕੁਛ ਨਹੀਂ ਕਰ ਰਿਹਾ ਸਰਕਾਰ ਦਾ, ਪੜ੍ਹਾਈ ਵੀ ਤਾਂ ਮੈਂ ਸਰਕਾਰ ਦੇ ਖਾਤੇ ਕਰੀ ਆ ਨਾ। ਜਿਹੜੇ ਹਸਪਤਾਲ ਖੋਲ੍ਹੇ, ਮੈਡੀਕਲ ਕਾਲਜ ਖੋਲ੍ਹੇ, ਉਹ ਸਰਕਾਰ ਨੇ ਖੋਲ੍ਹੇ ਨੇ, ਉਹ ਮੈਂ ਥੋੜ੍ਹੇ ਖੋਲ੍ਹੇ, ਮੇਰੇ ਬਾਪ ਨੇ ਥੋੜ੍ਹੇ ਖੋਲ੍ਹੇ ਨੇ। ਇਹ ਕੋਈ ਤਰੀਕਾ ਨਹੀਂ ਹੈ, ਇਹ ਤਰੀਕਾ ਮਿਸਮੈਨੇਜਮੈਂਟ ਹੈ, ਕਿਉਂਕਿ ਸਭ ਰਲੇ ਹੋਏ ਨੇ। ਜਿੰਨੇ ਮੁਲਾਜ਼ਮ ਹੋਰ ਨੇ ਉਹ ਸਾਰੇ ਬਹੁਤੇ ਉਹਨਾਂ ਦੀ ਨੇ ਜਿਹੜੇ ਰਾਜ ਕਰਦੇ ਨੇ, ਅਸਲ 'ਚ ਉਹ ਤਾਂ ਨਹੀਂ ਹੱਥ ਪਾਉਂਦੇ। ਤੁਸੀਂ ਪੁੱਛ ਕੇ ਦੇਖ ਲਓ, ਆਹ ਸਾਰੇ ਪੋਲੀਟੀਸ਼ੀਅਨ ਨੂੰ ਪੁੱਛੋ, ਕਿਸੇ ਦੀ ਬੀਵੀ, ਕਿਸੇ ਦੇ ਚਾਚੇ ਤਾਏ, ਕਿਸੇ ਦੇ ਭੈਣ ਭਾਈ, ਕਿਸੇ ਦੇ ਕਜ਼ਨ, ਸਭ ਉਹੀ ਲੱਗੇ ਹੋਏ ਨੇ। ਔਰ ਇਹਨਾਂ 'ਚੋਂ ਮੈਜੋਰਟੀ, ਹੋਰ ਗੱਲ ਹੈ, ਅੱਜ ਸਰਵੇਖਣ ਕਰ ਲਓ, ਮੈਜੋਰਟੀ ਬਾਹਰ ਨੇ, ਮੈਜੋਰਟੀ ਦੇ ਬੱਚੇ ਬਾਹਰ ਨੇ, ਜਾਇਦਾਦਾਂ ਬਾਹਰ ਬਣਾਈਆਂ ਹੋਈਆਂ ਨੇ, ਉਹ ਤਾਂ ਪੂਰੇ ਤਾਂ ਕਿਰਾਏ ਦਾ ਕੰਮ ਕਰਦੇ ਨੇ ਤਾਂ। ਸੋ ਜਿਹੜਾ ਕਿਰਾਏ ਦਾ ਕੰਮ ਕਰਦਾ ਉਹਨੇ ਲੈਣਾ ਕੀ ਹੈ? ਸੋ ਇਸ ਕਰਕੇ ਆਪਾਂ ਇਹ ਭੁਲੇਖਾ ਛੱਡੀਏ। ਉਹ ਪੰਜਾਬ ਨਾਲ ਜਦ ਤੁਹਾਨੂੰ ਹਿੱਤ ਉਰੇ ਰਹੋਗੇ, ਉਰੇ ਦੁੱਖ ਹੈ, ਸੁੱਖ ਹੈ, ਚੰਗਾ ਹੈ, ਮਾੜਾ ਹੈ, ਇੱਥੇ ਇੱਥੇ ਹੀ ਕਰੋਗੇ ਤੁਸੀਂ। ਸੋ ਜਿਹੜਾ ਜਦ ਤੁਸੀਂ ਇਹਦੇ ਵਿੱਚ ਭੱਜ ਜਾਓਗੇ ਫਿਰ ਕੀ ਕਰੋਗੇ? ਤੁਹਾਡੇ 'ਚ ਤੁਹਾਡਾ ਫਿਊਚਰ ਸਿਕਿਉਰ ਹੈ ਉੱਥੇ ਵੀ ਆਪਣੇ ਬੱਚੇ ਬਾਹਰ ਸੈਟਲ ਨੇ, ਆਪਾਂ ਲੈਣਾ ਕੀ ਹੈ? ਫਿਰ ਤਾਂ ਹਰੇਕ ਹੀ ਮੱਤਾਂ ਦੇਈ ਜਾਊਗਾ। ਤੁਸੀਂ ਆਪਦੇ ਬੱਚੇ ਕਿਉਂ ਬਾਹਰ ਭੇਜਣ? ਲੋਕਾਂ ਨੂੰ ਕਹੀ ਜਾਂਦੇ ਹੋ ਵੀ ਲੋਕ ਜੀ ਬਾਹਰ ਬੱਚੇ ਭੇਜ ਜਾ ਰਹੇ ਨੇ, ਤੁਹਾਡੇ ਬੱਚੇ ਕਿਉਂ ਬਾਹਰ ਗਏ ਨੇ ਬਈ? ਤੁਸੀਂ ਪੂਰੇ ਤਾਣੇ ਪੇਟੇ ਬੁਣ ਕੇ ਬੱਚੇ ਬਾਹਰ ਭੇਜੇ ਨੇ। ਸੋ ਇਸ ਕਰਕੇ ਆਪਾਂ ਇਹ ਭੁਲੇਖੇ ਨੂੰ ਛੱਡੀਏ। ਇਹ ਕਹਿੰਦੇ ਕੁਛ ਹੋਰ, ਕਰਨਾ ਕੁਛ ਹੋਰ, ਮਾੜੀ ਗੱਲ ਹੈ। ਤਾਂ ਹੀ ਸਮਾਜ ਨਹੀਂ ਅੱਗੇ ਵਧ ਰਿਹਾ। ਸਮਾਜ 'ਚ ਡਟ ਕੇ ਲੜਨਾ ਪੈਂਦਾ ਹੈ। ਅਰੇ ਇਹ ਨਹੀਂ ਹੈ ਵੀ ਇਹ ਲੜੇ ਨਹੀਂ ਲੋਕ। ਭਾਈ ਤਾਰੂ ਸਿੰਘ ਨੇ ਐਵੇਂ ਨਹੀਂ ਖੋਪੜੀ ਲਹਾਈ ਸੀ, ਭਾਈ ਜਾਡਾ ਐਵੇਂ ਨਹੀਂ ਦੇਗ ਚੁੱਬਲੇ ਸੀਗੇ, ਊਧਮ ਸਿੰਘ ਨੇ ਐਵੇਂ ਨਹੀਂ, ਊਧਮ ਸਿੰਘ ਨੂੰ ਤਾਂ ਹੋ ਗਈ ਫਾਂਸੀ। ਇਹਨਾਂ ਨੇ ਜਿਹੜੇ ਵੱਡੇ ਪੜ੍ਹੇ ਲਿਖੇ ਨੇ, ਆਹ ਅੱਧਾ ਪੇਜ ਲਿਖਿਆ ਹੋਇਆ ਨੌਵੀਂ ਦੀ ਅੰਗਰੇਜ਼ੀ ਦੀ ਕਿਤਾਬ 'ਚ, ਉਹਦੀ ਜਨਮ ਮਿਤੀ ਵੀ ਗਲਤ, ਉਹਦੀ ਫਾਂਸੀ ਦੀ ਡੇਟ ਵੀ ਗਲਤ, ਜਿਹਨੂੰ ਉਹਨੇ ਗੋਲੀ ਮਾਰੀ ਉਹਦਾ ਨਾਮ ਵੀ ਗਲਤ, ਜਿੰਨੇ ਉਹਨੂੰ ਜਿੰਨੇ ਸਜ਼ਾ ਹੋਈ ਉਹ ਵੀ ਗਲਤ।
ਤੇ ਜਿਹੜੇ ਬੰਦੇ ਜਲਿਆਂ ਵਾਲੇ ਬਾਗ 'ਚ ਮਰੇ ਉਹ ਵੀ ਗਲਤ। ਆਹ ਬੰਦੇ ਨੇ ਇਹ, ਇਹਨਾਂ ਤੋਂ ਕਹਾ ਕੇ ਦਿਖਾਓ ਵੀ ਇਹ ਗਲਤ ਹੋਇਆ ਹੋਇਆ, ਤੁਸੀਂ ਦੱਸੋ ਕਿਵੇਂ ਗਲਤ ਆ, ਉਹਨੂੰ ਸਜ਼ਾ ਦਿਓ ਜਿਹਨੇ ਗਲਤ ਲਿਖਿਆ। ਆਹ ਬੋਰਡ ਦੀਆਂ ਸਾਰੀਆਂ ਕਿਤਾਬਾਂ ਪਈਆਂ ਨੇ ਉਰੇ, ਸਾਰੀਆਂ ਗਲਤ ਨੇ, ਇਹਨਾਂ ਤੋਂ ਕਹਾ ਕੇ ਦਿਖਾਓ ਵੀ ਇਹ ਜਿਨ੍ਹਾਂ ਨੇ ਲਿਖੀਆਂ ਨੇ, ਬੋਰਡ ਦੇ ਚੇਅਰਮੈਨ ਯੂਨੀਵਰਸਿਟੀਆਂ ਲਈ ਰਹੇ ਨੇ ਪ੍ਰੋਫੈਸਰ, ਫਿਰ ਬੋਰਡ ਦੀਆਂ ਕਿਤਾਬਾਂ ਗਲਤ ਕਿਉਂ ਨੇ ਬਈ? ਇਹਨਾਂ ਕਹਾਓ ਵੀ ਇਹ ਗਲਤ ਨੇ, ਇਹਨਾਂ ਨੂੰ ਦਿਓ ਸਜ਼ਾ ਜਿਹਨੇ ਗਲਤ ਕਿਤਾਬ ਲਿਖੀ ਹੈ। ਤੁਸੀਂ ਕਿਤਾਬ ਗਲਤ ਲਿਖ ਕੇ ਪੈਸੇ ਆਪਦੀ ਜੇਬ 'ਚ ਨੋਟ ਪਾ ਕੇ ਚਲੇ ਗਏ, ਨਾਲ ਤਨਖਾਹ ਲੈ ਕੇ ਚਲੇ ਗਏ ਤੇ ਬੱਚਿਆਂ ਦਾ ਤੁਸੀਂ ਭੱਠਾ ਬਿਠਾ ਕੇ। ਇਹ ਤਾਂ ਬਹੁਤ ਸੌਖਾ ਹੈ, ਚੜ੍ਹ ਜਾ ਬੱਚਾ ਸੂਲੀ ਰਾਮ ਭਲੀ ਕਰੇਂਗੇ। ਇਹਨਾਂ ਦੀ ਜ਼ਿੰਮੇਵਾਰੀ ਤੈਅ ਹੋਣੀ ਚਾਹੀਦੀ ਹੈ। ਇਹਨਾਂ ਤੋਂ ਕਹਾ ਕੇ ਦਿਖਾਓ ਵੀ ਅੱਠਵੀਂ ਦੇ ਪਚਵੰਜਾ ਪਰਸੈਂਟ ਬੱਚਿਆਂ ਨੂੰ, ਸਾਢੇ ਪਚਵੰਜਾ ਪਰਸੈਂਟ ਬੱਚਿਆਂ ਨੂੰ ਤਿੰਨ ਸੌ ਉੱਨੀ ਨੂੰ ਚਾਰ ਨਾਲ ਤਕਸੀਮ ਕਿਉਂ ਨਹੀਂ ਕਰਨੀ ਆਉਂਦੀ? ਕੌਣ ਜ਼ਿੰਮੇਵਾਰ ਆ ਉਹਦਾ? ਅੱਠ ਸਾਲ ਤੋਂ ਬੱਚਾ ਤੁਹਾਡੇ ਕੋਲ ਜਾ ਰਿਹਾ ਹੈ। ਸਾਢੇ ਸਤਾਰਾਂ ਪਰਸੈਂਟ ਬੱਚਿਆਂ ਨੂੰ ਅੱਠਵੀਂ ਦੇ ਦੂਜੀ ਦੀ ਕਿਤਾਬ ਨਹੀਂ ਪੜ੍ਹਨੀ ਆਉਂਦੀ। ਕਹਾ ਕੇ ਦਿਖਾਓ ਇਹਨਾਂ ਤੋਂ, ਕਹਿਣ ਨਾ ਫਿਰ ਵੀ ਇਹ ਗਲਤ ਹੈ। ਮੈਂ ਕਹਿੰਦਾ ਜਿਹੜਾ ਡਾਕਟਰ ਗੈਰ ਹਾਜ਼ਰ ਰਹਿੰਦਾ ਉਹ ਗਲਤ ਹੈ, ਉਹਨੂੰ ਨੌਕਰੀ ਚੋਂ ਕੱਢੋ। ਹੁਣ ਗੈਰ ਹਾਜ਼ਰ ਰਹਿਣ ਦਾ ਕੀ ਮਤਲਬ ਹੈ? ਅਰੇ ਮੈਂ ਅੱਜ ਨਹੀਂ ਕਹਿ ਰਿਹਾ ਕੋਈ ਤੂੰ ਰਿਟਾਇਰ ਹੋ ਗਿਆ, ਮੈਂ ਜਨਰਲ ਸੈਕਟਰੀ ਹਾਂ ਡਾਕਟਰਾਂ ਦੀ ਐਸੋਸੀਏਸ਼ਨ ਦਾ ਪੰਜਾਬ ਦਾ। ਅਸੀਂ ਉਦੋਂ ਮਿਨਿਸਟਰਾਂ ਨੂੰ ਕਹਿੰਦੇ ਸੀ, ਲਾਲ ਸਿੰਘ ਸਾਡੇ ਵਜ਼ੀਰ, ਉਹ ਜੀ ਡਾ ਮੈਂ ਕਿਹਾ ਗੈਰ ਹਾਜ਼ਰ ਰਹਿੰਦੇ, ਪੈਸੇ ਦੇ ਕੇ ਰਹਿੰਦੇ ਨੇ ਮੀਟਿੰਗ 'ਚ, ਐ ਨਹੀਂ ਵੀ ਲੁੱਕ ਕੇ ਇਕੱਲੇ ਜਾ ਕੇ ਚੁਗਲੀ ਕਰਕੇ ਆਉਣੀ ਹੈ, ਮੈਂ ਪੈਸੇ ਦੇ ਕੇ ਰਹਿੰਦੇ ਨੇ। ਕਹਿੰਦੇ ਤੁਸੀਂ ਅਸੀਂ, ਮੈਂ ਕਿਹਾ ਅਸੀਂ ਕੀ ਕਰ ਰਹੇ, ਅਸੀਂ ਤਾਂ ਉਹਨਾਂ ਨੂੰ ਕਹਿੰਦੇ ਰੋਜ਼, ਅਸੀਂ ਤਾਂ ਚੌਕੀਦਾਰ ਹਾਂ, ਅਸੀਂ ਸਿਰ ਪੜਵਾਉਣਾ ਜੇ ਮਾਲਕ ਨਹੀਂ ਬੂਹੇ ਖੋਲ੍ਹਤੇ ਵੀ ਆਜੋ ਕਰ ਲਓ ਚੋਰੀ। ਮੈਂ ਤੁਸੀਂ ਸਰਕਾਰ ਹੋ, ਤੁਸੀਂ ਕਰ ਲਓ, ਗਿਣਾ ਦਿੰਦਾ, ਨਾਮ ਦੱਸ ਦਿੰਦੇ ਆ। ਐ ਨਹੀਂ ਅਸੀਂ ਮਾੜੀਆਂ ਦਵਾਈਆਂ ਖਰੀਦੀਆਂ, ਅਸੀਂ ਮਾੜੀਆਂ ਦਵਾਈਆਂ ਤਾਂ ਖਾਟ ਖੜ੍ਹੀ ਕਰਤੀ। ਇਹਨਾਂ ਚੋਂ ਇੱਕ ਤੋਂ ਬੁਲਾ ਕੇ ਦਿਖਾਓ ਵੀ ਕਿਸੇ ਨੇ ਬੋਲਿਆ ਹੋਵੇ। ਮੈਂ ਆਰ ਟੀ ਆਈ 'ਚ ਪੁੱਛਿਆ ਵੀ ਇਹ ਜਿਹੜੀ ਸ਼ਹੀਦ ਊਧਮ ਸਿੰਘ ਦੀ ਕਿਤਾਬ ਲਿਖੀ ਗਈ ਹੈ, ਜਿਹੜਾ ਦਸ ਲਾਈਨਾਂ, ਉਹ ਤੁਸੀਂ ਚੋਣ ਕਿਵੇਂ ਕਰੀ, ਜਿਹਨੇ ਲਿਖਿਆ ਵੀ ਇਹਨੂੰ ਕਿੰਨਾ ਕੁ ਗਿਆਨ ਹੈ, ਉਹਨੇ ਕਿਹੜੇ ਕਿਹੜੇ ਕਿਤਾਬਾਂ ਦੇਖ ਕੇ ਜਾਂ ਕਿੱਥੋਂ ਦੇਖ ਕੇ ਲਿਖਿਆ। ਫਿਰ ਜਿਹਨੇ ਉਹਦੀ ਨਜ਼ਰਸਾਨੀ ਮੁੜ ਕੇ ਕਰੀ, ਉਹਨੂੰ ਦੁ- ਦੁਬਾਰਾ ਚੈੱਕ ਕਰਿਆ, ਉਹ ਕੌਣ ਸੀ, ਉਹਦੀ ਚੋਣ ਕਿਵੇਂ ਕਰੀ, ਉਹਨੇ ਕੀ ਲਿਖਿਆ। ਫਿਰ ਕਿਸੇ ਸਕੂਲ ਮਾਸਟਰ ਨੇ ਤੁਹਾਨੂੰ ਚਿੱਠੀ ਲਿਖੀ ਵੀ ਇਹ ਗਲਤ ਹੈ? ਕਿਸੇ ਨੇ ਨਹੀਂ ਲਿਖੀ। ਇਹਦਾ ਮੈਂ ਗਲਤੀ ਪੜ੍ਹਾਈ ਜਾ ਰਹੇ ਜਾਂ ਪੜ੍ਹਾਉਂਦੀ ਨਹੀਂ ਜਾਂ ਗਲਤ ਪੜ੍ਹਾ ਰਹੇ ਨੇ। ਤੇ ਫਿਰ ਇਦੋਂ ਮਾੜਾ ਹਾਲ ਹੋ ਸਕਦਾ ਕਿਤੇ? ਰੋੜੇ ਦਾਖ ਬਜੌਰੀਆਂ ਕਿੱਕਰ ਬੀਜੇ ਜੱਟ, ਹੰਢੇ ਉੱਨ ਕਤਾਏ ਦਾ ਪੈਂਦਾ ਰੋੜੇ ਪੱਟ। ਤੁਸੀਂ ਬੀਜ ਤਾਂ ਕਿੱਕਰਾਂ, ਉਹ ਫਿਰ ਸੂਲਾਂ ਹੀ ਲੱਗਣੀਆਂ ਨੇ। ਤੁਸੀਂ ਬੱਚਿਆਂ ਨੂੰ ਪੜ੍ਹਾ ਨਹੀਂ ਰਹੇ, ਬੱਚਿਆਂ ਦਾ ਬੁਰਾ ਹਾਲ ਕਰਦੇ ਹੋ। ਫਿਰ ਕਿਤਾਬਾਂ ਤੁਸੀਂ ਪੜ੍ਹਾਉਣਾ ਕੀ ਹੈ, ਤੁਸੀਂ ਕਿਤਾਬਾਂ ਹੀ ਇੰਨੀਆਂ ਗਲਤ ਲਿਖੀਆਂ, ਬੱਚਾ ਆਪੇ ਵੀ ਪੜ੍ਹ ਕੇ ਗਲਤ ਪੜ੍ਹੂਗਾ। ਕਿਉਂ? ਕਿਉਂਕਿ ਤੁਹਾਡਾ, ਮੈਂ ਇਹ ਵੀ ਕਹਾਂਗਾ ਤੁਸੀਂ ਬੇਈਮਾਨ ਹੋ, ਕਿਉਂਕਿ ਜੇ ਤੁਸੀਂ ਇਮਾਨਦਾਰ ਹੋਵੋ ਫਿਰ ਤੁਹਾਨੂੰ ਦਰਦ ਲੱਗੇਗਾ, ਦੁੱਖ ਲੱਗੇਗਾ ਵੀ ਯਾਰ ਇੰਨਾ ਕਹਿਰ ਕਾਫਰੀ ਹੋ ਗਈ, ਇਹ ਤਾਂ ਬਹੁਤ ਮਾੜੀ ਗੱਲ ਹੈ, ਕਿਤਾਬਾਂ ਹੀ ਗਲਤ। ਕੀ ਕਹਿਣਾ ਤੁਸੀਂ? ਕਹਾਓ ਇਹਨਾਂ ਤੋਂ, ਕਿਸੇ ਤੋਂ ਕਹਾਓ ਵੀ ਹਾਂ ਵੀ ਇਹ ਮਾੜੀ ਗੱਲ ਹੈ। ਇਹ ਕਹਿਣਾ ਬੁਰਾ ਲੱਗਦਾ ਹੈ ਤੁਹਾਨੂੰ। ਜਿੰਨਾ ਚਿਰ ਪੰਜਾਬ ਨੂੰ ਜੇ ਬਚਾਉਣਾ ਹੈ, ਜੇ ਪੰਜਾਬੀ ਨੂੰ ਬਚਾਉਣਾ ਹੈ, ਜੇ ਪੰਜਾਬ ਦੇ ਲੋਕਾਂ ਨੂੰ ਬਚਾਉਣਾ ਹੈ, ਤਾਂ ਤੁਹਾਨੂੰ ਡਟ ਕੇ ਨੰਗੇ ਧੜ ਲੜਨਾ ਪਊਗਾ ਵੀ ਕੋਈ ਗੱਲ ਨਹੀਂ, ਦੇਖੀ ਜਾਓ ਜੋ ਹੁੰਦਾ। ਜਿਹਨੇ ਸਿਰ ਲਾਉਣਾ ਲਾਹੇ, ਜਿਹਨੇ ਗਾਲਾਂ ਕੱਢਣੀਆਂ ਨੇ ਕੱਢੇ, ਜਿਹਨੇ ਜੇਲ੍ਹ 'ਚ ਪਾਉਣਾ ਪਾਵੇ, ਜਿਹਨੇ ਫਾਂਸੀ ਦੇਣੀ ਦੇਵੇ, ਜਿਹਨੇ ਗੋਲੀ ਮਾਰਨੀ ਮਾਰੇ। ਪਰ ਹੁਣ ਅਸੀਂ ਇਹ ਜਿਹੜਾ ਨਮਕ ਖਾਧਾ ਹੁਣ ਤੱਕ ਨਾ, ਇਹਦਾ ਵਿਆਜ ਜ਼ਰੂਰ ਮੋੜਾਂਗੇ। ਮੂਲ ਤਾਂ ਅਸੀਂ ਨਹੀਂ ਮੋੜ ਸਕਦੇ ਇਸ ਧਰਤੀ ਮਾਂ ਦਾ, ਇਹਨਾਂ ਪੰਜਾਬੀਆਂ ਦਾ, ਪਰ ਅਸੀਂ ਵਿਆਜ ਮੋੜਾਂਗੇ ਔਰ ਮੋੜ ਕੇ ਜਾਵਾਂਗੇ।
ਤੁਸੀਂ ਸਾਰੀ ਗੱਲਬਾਤ ਸੁਣੀ ਹੈ, ਸਾਡੇ ਨਾਲ ਮੌਜੂਦ ਸਨ ਡਾਕਟਰ ਪਿਆਰਾ ਲਾਲ ਗਰਗ। ਜਿਵੇਂ ਇਹਨਾਂ ਨੇ ਗੱਲਬਾਤ ਕੀਤੀ ਹੈ ਕਿ ਜੋ ਇਸ ਸਮੇਂ ਮੁਫਤ ਪੈਸੇ ਦਾ ਲਾਲਚ ਦੇ ਕੇ ਅ, ਗਰੀਬ ਗਰੀਬਾਂ ਨੂੰ ਜਾਂ ਹਰੇਕ ਨੂੰ ਜੋ ਸਹੂਲਤ ਮਿਲਣੀ ਹੈ ਇੱਕ ਹਜ਼ਾਰ ਰੁਪਏ ਦੀ, ਉਹ ਸਹੀ ਨਹੀਂ ਹੈ। ਬੱਸਾਂ ਦਾ ਸਫ਼ਰ ਜੋ ਮੁਫਤ ਕੀਤਾ ਗਿਆ, ਉਹ ਸਭ ਲਈ ਕਿਉਂ ਹੋਵੇ, ਗਰੀਬ ਲਈ ਕਿਉਂ ਨਾ ਹੋਵੇ? ਜਿਹੜੇ ਮੁਲਾਜ਼ਮ ਦੋ ਦੋ ਲੱਖ ਰੁਪਏ ਤਨਖਾਹ ਲੈਂਦੇ ਨੇ ਵੀ ਬੱਸਾਂ ਵਿੱਚ ਸਫ਼ਰ ਕਰਦੇ ਨੇ। ਇੱਕ ਇਹਨਾਂ ਨੇ ਹੋਰ ਗ- ਗੱਲ ਕਹੀ ਹੈ ਅ, ਡਾਕਟਰ ਸਾਹਿਬ ਨੇ ਕਿ ਜੋ ਤੀਰਥ ਯਾਤਰਾ ਹੈ, ਉਹ ਸਰਕਾਰ ਦੇ ਪੈਸਿਆਂ ਵਿੱਚੋਂ ਕਿਉਂ ਕੀਤੀ ਜਾਵੇ? ਕਿਉਂ ਨਹੀਂ ਉਹ ਪੈਸਿਆਂ ਦੇ ਹਸਪਤਾਲ ਤੇ ਪੜ੍ਹਾਈ ਵਾਲੇ ਪਾਸੇ ਪੈਸੇ ਲਗਾਏ ਜਾਂਦੇ ਨੇ? ਡਾਕਟਰ ਸਾਹਿਬ ਨਾਲ ਦੁਬਾਰਾ ਗੱਲ ਕਰਾਂਗੇ। ਗੱਲ ਹੁਣ ਕਰਾਂਗੇ ਅਗਲੇ ਇੰਟਰਵਿਊ ਦੇ ਵਿੱਚ ਐਜੂਕੇਸ਼ਨ ਨੂੰ ਲੈ ਕੇ ਵੀ ਕਿਸ ਤਰੀਕੇ ਦੇ ਨਾਲ ਪੂਰੇ ਦੇਸ਼ ਵਿੱਚ ਐਜੂਕੇਸ਼ਨ ਦਾ ਸਿਸਟਮ ਜੋ ਹੈ ਉਹ ਖਿੰਡਾਇਆ ਜਾ ਰਿਹਾ ਹੈ, ਕਿਵੇਂ ਸੂਬਿਆਂ ਦੀ ਭਾਸ਼ਾ ਜੋ ਹੈ ਉਹ ਮਾਰੀ ਜਾ ਰਹੀ ਹੈ। ਇਸ ਉੱਪਰ ਚਰਚਾ ਕਰਾਂਗੇ, ਸਾਡੇ ਨਾਲ ਬਣੇ ਰਹਿਣਾ।